ਜੀ।
ਐਤਕੀ ਤਾਂ ਉਹਨਾਂ ਨੇ ਪੈਂਦੀ ਸੱਟੇ ਜੀ ਉਹ ਦਸਤਖਤ ਕਰ ਕਰਕੇ ਐਗਜ਼ੈਕਟਿਵ ਆਰਡਰ ਜਿਹੜੇ ਆ ਦੇਣੇ ਸ਼ੁਰੂ ਕਰ ਦਿੱਤੇ।
Trump ਸਾਹਿਬ ਹੈ, ਇਹ ਕਿਸੇ ਤਰ੍ਹਾਂ ਦੀ ਰੁਕਾਵਟ ਤੇ ਮੰਨਣ ਨੂੰ, ਸਮਝਣ ਨੂੰ, ਐਕਸੈਪਟ ਕਰਨ ਨੂੰ ਤਿਆਰ ਹੈ ਨਹੀਂ। ਇਹ ਕਹਿੰਦੇ ਵੀ ਠੀਕ ਹੈ, ਉਹ ਕੌਣ ਹੁੰਦੇ ਕਹਿਣ ਵਾਲੇ?
ਗੈਸ ਜਿਹੜੀ ਹੈ 3000 ਰੁਪਏ ਦਾ ਪੈਟਰੋਲ ਹੋ ਜਾਵੇ, ਅਸੀਂ ਤਾਂ ਵੀ ਵੋਟ ਉਹਨਾਂ ਨੂੰ ਪਾਉਣੀ।
ਜੀ, ਤੇ ਇਸੇ ਨੂੰ ਕਹਿੰਦੇ ਨੇ ਅੰਧ ਭਗਤੀ। 9 ਵਿੱਚੋਂ 5 ਜੱਜ ਇਹਨਾਂ ਦੇ ਹਮਾਇਤੀ ਹੈ ਜੀ।
ਤੇ ਉਹ ਕਹਿੰਦੇ ਵੀ ਇੱਕ ਵਾਰੀ ਸੁਪਰੀਮ ਕੋਰਟ ਨੇ ਅਗਰ ਉਹ ਫੈਸਲਾ ਕਰ ਦਿੱਤਾ ਇਹਨਾਂ ਦੇ ਹੱਕ 'ਚ, ਇਹ ਉਹ ਕਰਵਾਉਣਾ ਉਹ ਚਾਹੁੰਦੇ ਆ। ਫੌਜੀ ਜਹਾਜ਼ਾਂ ਦੇ ਵਿੱਚ ਚੜਾ ਚੜਾ ਕੇ ਕਹਿੰਦੇ ਬਾਹਰ ਭੇਜਣੇ ਆ। ਮੇਰੇ ਖਿਆਲ ਉਹ ਮੈਕਸੀਕੋ ਵਾਲਿਆਂ ਨੇ ਵੀ ਨਾ ਕਰ ਦਿੱਤੀ। ਅੱਜ ਮੈਂ ਪੜ੍ਹਦਾ ਸੀ ਕੋਲੰਬੀਆ ਵਾਲੇ ਵੀ ਕਹਿੰਦੇ ਅਸੀਂ ਨਹੀਂ ਆਉਣ ਦੇਣੇ ਜਹਾਜ਼। ਇਹ ਕਰ ਸਕਦੇ ਇਦਾਂ ਜੀ ਵੀ ਫੜ ਫੜ ਕੇ ਬੰਦਿਆਂ ਨੂੰ ਚੜਾਈ ਜਾਣ?
ਅਮਰੀਕਾ ਇਸ ਵੇਲੇ ਤਕਰੀਬਨ 40 ਟ੍ਰਿਲੀਅਨ ਡਾਲਰ ਕਰਜ਼ਾ ਚੁੱਕਿਆ ਹੋਇਆ ਇਹਨਾਂ ਨੇ।
ਹੋਰ ਕੋਈ ਚੀਜ਼ ਦੀ ਉੱਥੋਂ ਮੈਨੂੰ ਲੋੜ ਨਹੀਂ, ਕਹਿੰਦਾ 51ਵੀਂ ਸਟੇਟ ਬਣਨਾ ਤਾਂ ਬਣ ਜਾਣ, ਫੇਰ ਇਹਨਾਂ ਨੂੰ ਕੋਈ ਬਾਰਡਰ ਦੀ ਗੱਲ ਨਹੀਂ ਹੈ, ਫੇਰ ਕੋਈ ਟੈਰਿਫ ਦੀ ਗੱਲ ਨਹੀਂ। Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਸੋ ਗੱਲਬਾਤ ਕਰਨ ਲਈ ਮੇਰੇ ਨਾਲ ਸਾਥ ਜਸਵੀਰ ਸਿੰਘ ਔਰ ਸਾਥ ਸੁਖਦੇਵ ਸਿੰਘ ਔਜਲਾ ਹੋਰੀ ਨੇ ਜੀ। ਜੀ ਆਇਆਂ ਨੂੰ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਜਿਹੜੀ ਗੱਲ ਜਿਸ ਦਿਨ ਤੇ ਡੋਨਲਡ Trump ਹੋਰਾਂ ਨੇ ਵਾਗਡੋਰ ਸੰਭਾਲੀ ਆ, ਉਸ ਦਿਨ ਦਾ ਜੀ ਹਰ ਪਾਸੇ ਹੀ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਉਹਨਾਂ ਦੇ ਬਿਆਨਾਂ ਦੀ। ਉਹ ਜਿਵੇਂ ਪਹਿਲੀ ਟਰਮ ਦੇ ਵਿੱਚ ਵੀ ਉਹ ਅੱਧੀ ਰਾਤ ਨੂੰ ਉੱਠ ਕੇ ਟਵੀਟ ਕਰਦਿਆ ਕਰਦੇ ਸੀਗੇ ਆਪਣੇ ਪਾਲਿਸੀ ਜਾਂ ਹੁਕਮ ਜਿਹੜੇ ਆ। ਐਤਕੀ ਤਾਂ ਉਹਨਾਂ ਨੇ ਪੈਂਦੀ ਸੱਟੇ ਜੀ ਉਹ ਦਸਤਖਤ ਕਰ ਕਰਕੇ ਐਗਜ਼ੈਕਟਿਵ ਆਰਡਰ ਜਿਹੜੇ ਆ ਦੇਣੇ ਸ਼ੁਰੂ ਕਰਤੇ। ਉਹਦਾ ਪਹਿਲਾਂ ਥੋੜਾ ਜਿਹਾ ਦੱਸੋ ਵੀ ਉਹਨਾਂ ਐਗਜ਼ੈਕਟਿਵ ਆਰਡਰਸ ਦਾ ਮਾਇਨਾ ਕੀ ਹੁੰਦਾ?
ਐਗਜ਼ੈਕਟਿਵ ਆਰਡਰ ਇਸ ਤਰ੍ਹਾਂ ਹੈ, ਕੁਲਮੀਤ ਸਿੰਘ, ਜਿਸ ਤਰ੍ਹਾਂ ਅਸੀਂ ਪੰਜਾਬੀ 'ਚ ਕਹਿੰਦੇ ਨੇ ਸ਼ਾਹੀ ਫਰਮਾਨ।
ਅੱਛਾ ਜੀ।
ਉਹ ਅਸੀਂ ਜਾਰੀ ਕਰ ਦਿੱਤੇ ਤੇ ਇਹ ਸਾਰਿਆਂ ਨੂੰ ਮੰਨਣੇ ਪੈਣੇ ਆ।
ਇਹ ਇਦਾਂ ਮਤਲਬ ਲਾਗੂ ਹੋ ਜਾਂਦੇ ਜੀ ਜਾਂ ਇਹ ਫੇਰ ਵੀ ਫਾਲੋ ਕਰਨਾ ਪੈਂਦਾ?
ਅੱਛਾ, ਹੁਣ ਉਹ 'ਚ ਗੱਲਬਾਤ ਆਉਂਦੀ, ਜਿਹੜੀ ਪੁਰਾਣੇ ਜ਼ਮਾਨੇ ਦੇ ਸ਼ਾਹੀ ਫਰਮਾਨ ਹੁੰਦੇ ਸੀ, ਉਹਦੇ ਕੋਈ ਕਿੰਤੂ ਪਰੰਤੂ ਨਹੀਂ ਸੀ ਹੁੰਦੀ। ਪਰ ਇੱਥੇ ਇੱਕ ਅੜਿੱਕਾ ਪੈਂਦਾ ਵੀ ਜਿਹੜਾ ਉਹਨਾਂ ਦਾ ਵਿਧਾਨ ਹੈ, ਕਨਸਟੀਟਿਊਸ਼ਨ ਹੈ, ਉਹ ਜਿਹੜਾ ਵੀ ਸ਼ਾਹੀ ਫਰਮਾਨ ਦਿੱਤਾ ਗਿਆ ਹੈ ਉਹਦੇ ਮੁਤਾਬਕ ਹੈ ਕਿ ਨਹੀਂ। ਤੇ ਇਹਦੇ ਉੱਪਰ ਇਹ ਇੱਕ ਤਰ੍ਹਾਂ ਦਾ ਚੈੱਕ ਬਣ ਜਾਂਦਾ, ਚੈੱਕਸ ਐਂਡ ਬੈਲੈਂਸ ਦੀ ਅਸੀਂ ਗੱਲ ਕਰਿਆ ਕਰਦੇ ਹਾਂ। ਇਹਦੇ ਉੱਪਰ ਥੋੜੀ ਜਿਹੀ ਰੁਕਾਵਟ ਹੈ। ਹੁਣ ਜਿਹੜੇ Trump ਸਾਹਿਬ ਹੈ, ਇਹ ਕਿਸੇ ਤਰ੍ਹਾਂ ਦੀ ਰੁਕਾਵਟ ਤੇ ਮੰਨਣ ਨੂੰ, ਸਮਝਣ ਨੂੰ, ਐਕਸੈਪਟ ਕਰਨ ਨੂੰ ਤਿਆਰ ਹੈ ਨਹੀਂ। ਇਹ ਕਹਿੰਦੇ ਵੀ ਠੀਕ ਹੈ, ਉਹ ਕੌਣ ਹੁੰਦੇ ਕਹਿਣ ਵਾਲੇ? ਜਿਵੇਂ ਅਸੀਂ ਦੇਖਦੇ ਹਾਂ ਕਿਸੇ ਵੇਲੇ ਗੱਲਬਾਤ ਚੱਲਦੀ ਸੀ ਹਿੰਦੁਸਤਾਨ ਦੇ ਵਿੱਚ ਵੀ, ਵੀ ਇਹ ਜੋ ਸੁਪਰੀਮ ਕੋਰਟ ਕੀ ਹੁੰਦਾ, ਉਹ ਅਨਇਲੈਕਟਡ ਜੱਜਸ ਹੈ, ਉਹਨਾਂ ਨੂੰ ਕਿਹਨੇ ਹੱਕ ਦਿੱਤਾ ਕਿ ਅਸੀਂ ਇਲੈਕਟਡ ਐਮਪੀ ਬਣ ਕੇ ਆਏ ਹਾਂ, ਮਿਨਿਸਟਰ ਬਣ ਕੇ ਆਏ ਹਾਂ ਤਾਂ ਸਾਨੂੰ ਰੋਕਣ? ਤੇ ਇਹੀ ਰਵੱਈਆ Trump ਸਾਹਿਬ ਦਾ ਵੀ ਹੈ। ਤੇ ਉਹ ਕਹਿੰਦੇ ਵੀ ਮੈਂ ਕਿਸੇ ਦੀ ਗੱਲਬਾਤ ਮੰਨਣ ਨੂੰ ਤਿਆਰ ਨਹੀਂ, ਮੈਂ ਕਹਿ ਦਿੱਤਾ ਹੋਏਗਾ। ਪਰ ਕਿਉਂਕਿ ਅਜੇ ਕੋਰਟਸ ਵਿਧਾਨ ਕਾਇਮ ਹੈ ਤੇ ਉਹ ਕਾਫੀ ਸਾਰੀਆਂ ਸਟੇਟਸ ਨੇ ਜਾ ਕੇ ਉਹਦੇ ਉੱਪਰ ਇਤਰਾਜ਼ ਫਾਈਲ ਕੀਤੇ ਹੈ।
ਮਤਲਬ ਔਜਲਾ ਸਾਹਿਬ, ਜਿਵੇਂ ਹੁਣ ਇਮੀਗ੍ਰੇਸ਼ਨ ਵਾਲੀ ਗੱਲਬਾਤ ਆ ਵੀ ਰਾਤੋਂ ਰਾਤ ਬੰਦੇ ਬਾਹਰ ਕੱਢ ਦੇਣੇ ਆ, ਜਹਾਜ਼ਾਂ 'ਚ, ਫੌਜੀ ਜਹਾਜ਼ਾਂ ਦੇ ਵਿੱਚ ਚੜ੍ਹਾ ਚੜ੍ਹਾ ਕੇ ਕਹਿੰਦੇ ਬਾਹਰ ਭੇਜਣੇ ਆ।
ਜੀ।
ਮੇਰੇ ਖਿਆਲ ਉਹ ਮੈਕਸੀਕੋ ਵਾਲਿਆਂ ਨੇ ਵੀ ਨਾਂਹ ਕਰ ਦਿੱਤੀ। ਅੱਜ ਮੈਂ ਪੜ੍ਹਦਾ ਸੀ, ਕੋਲੰਬੀਆ ਵਾਲੇ ਵੀ ਕਹਿੰਦੇ ਅਸੀਂ ਨਹੀਂ ਆਉਣ ਦੇਣੇ ਜਹਾਜ਼।
ਹੂੰ ਹੂੰ
ਇਹ ਕਰ ਸਕਦੇ ਇਦਾਂ ਜੀ ਵੀ ਫੜ ਫੜ ਕੇ ਬੰਦਿਆਂ ਨੂੰ ਚੜ੍ਹਾਈ ਜਾਣਗੇ?
ਜਿੱਦਾਂ ਜਸਬੀਰ ਹੁਣਾਂ ਦੱਸਿਆ ਵੀ ਜੇ ਤਾਂ ਆਪਾਂ ਕਾਨੂੰਨ ਨੂੰ ਮੰਨਣਾ ਹੀ ਨਹੀਂ, ਫਿਰ ਤਾਂ ਸਭ ਕੁਝ ਹੀ ਕਰ ਸਕਦੇ ਆ। ਪਰ ਜੇ ਤੁਸੀਂ ਕਾਨੂੰਨੀ ਦੇਖੋ ਤੇ ਜਿਹੜੇ ਇਸ ਤਰ੍ਹਾਂ ਆਉਂਦੇ ਆ, ਇੱਕ ਵਾਰੀ ਉੱਥੇ ਵੜ ਗਏ, ਉਹਨਾਂ ਦੇ ਵੀ ਕੁਛ ਅਧਿਕਾਰ ਹੈਗੇ ਆ। ਜਿੰਨਾ ਚਿਰ ਉੱਥੇ ਹੈਗੇ ਨੇ, ਉਹਨਾਂ ਦਾ ਕੋਈ ਪ੍ਰੋਸੈਸ ਹੈਗਾ ਰਿਮੂਵ ਕਰਨ ਦਾ ਵੀ ਜਾਂ ਉਹਨਾਂ ਨੂੰ ਡਿਪੋਰਟ ਕਰਨ ਦਾ। ਹੁਣ ਜਿੱਦਾਂ ਇਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਇੱਥੇ ਇਲੀਗਲ ਰਹਿੰਦੇ ਆ, ਵਰਕ ਵੀਜ਼ੇ ਤੇ ਆਏ ਆ, ਕਿਸੇ ਤਰ੍ਹਾਂ ਵੀ ਆਏ ਆ, ਜਿਨ੍ਹਾਂ ਕੋਲ ਉੱਥੋਂ ਦੀ ਪੱਕੀ ਰੈਜ਼ੀਡੈਂਸੀ ਨਹੀਂ ਅਜੇ ਜਾਂ ਸਿਟੀਜ਼ਨਸ਼ਿਪ ਨਹੀਂ, ਜਿਹੜੇ ਉਹਦੇ ਬੱਚੇ ਆ, ਉਹ 20 ਫਰਵਰੀ ਤੋਂ ਮੇਰਾ ਖਿਆਲ ਉਹ ਤਰੀਕ ਹੈਗੀ ਆ, ਉਸ ਤੋਂ ਬਾਅਦ ਜਿਹੜੇ ਜੰਮਣਗੇ ਉਹ ਸਿਟੀਜ਼ਨ ਇੱਥੋਂ ਦੇ ਨਹੀਂ ਹੋਣਗੇ।
ਹੂੰ ਹੂੰ
ਜਿਹੜੀ ਕਿ ਅੱਗੇ ਵੀ ਪਹਿਲਾਂ ਇਹਨਾਂ ਦੀ ਸੁਪਰੀਮ ਕੋਰਟ ਮੇਰਾ ਖਿਆਲ ਤਿੰਨ ਕਿ ਚਾਰ ਵਾਰੀ ਸ਼ਾਇਦ ਉਹਦੇ ਉੱਤੇ ਡਿਸੀਜਨ ਹੋ ਚੁੱਕੇ ਆ ਵੀ ਇਦਾਂ ਤੁਸੀਂ ਨਹੀਂ ਕਰ ਸਕਦੇ, ਸੰਵਿਧਾਨ ਦੇ ਖਿਲਾਫ ਆ। ਤੇ ਹੁਣ ਵੀ ਕੁਝ ਸਟੇਟਸ ਨੇ ਤੇ ਕੁਝ ਪ੍ਰਾਈਵੇਟ ਏਜੰਸੀਆਂ ਨੇ ਵੀ ਇਹਦੇ ਉੱਤੇ ਕੇਸ ਕੀਤਾ ਸੀ ਤੇ ਉਹਨਾਂ ਨੇ ਦੁਬਾਰਾ ਜਿਹੜੀ ਕੋਰਟ ਆ ਉਹਨੇ ਕਿਹਾ ਵੀ ਇਹ ਸੰਵਿਧਾਨ ਦੇ ਖਿਲਾਫ ਆ, ਇਸ ਕਰਕੇ ਉੱਤੇ ਫਾਰ the time being ਰੋਕ ਲਾ ਦਿੱਤੀ ਗਈ ਹੈ ਤੇ ਉਹਦੀ 2 ਹਫ਼ਤੇ ਦੀ ਹੁਣ ਤਰੀਕ ਹੈਗੀ ਆ, ਉਦੋਂ ਦੇਖੋ ਗਾਂਹ ਕੀ ਬਣਦਾ।
ਇਹ ਜਿਹੜਾ ਭਾਈ ਸਾਹਿਬ ਗੱਲ ਹੈਗੀ ਆ ਵੀ ਉਹਨਾਂ ਨੇ ਮਤਲਬ ਸਟੇਟਸ ਨੇ ਵੱਖਰੀਆਂ ਵੱਖਰੀਆਂ ਨੇ ਉਹਨਾਂ ਨੂੰ ਚੈਲੰਜ ਕਰਤਾ ਕੋਰਟ ਕਚਹਿਰੀ। ਇਹ ਵੀ ਇੱਕ ਗੱਲ ਆ ਰਹੀ ਆ, ਉਹ ਕਹਿੰਦੇ ਜੀ ਵੀ ਇਹ ਇਸ ਵੇਲੇ ਤੇ ਚਾਹੁੰਦੇ ਆ ਡੋਨਲਡ Trump ਹੋਰੀ ਜਾਂ ਇਹਨਾਂ ਦੇ ਬੰਦੇ ਜਿਹੜੇ ਆ ਸਾਰੇ ਵੀ ਇਹ ਕੇਸ ਸੁਪਰੀਮ ਕੋਰਟ 'ਚ ਪਹੁੰਚਣ।
ਜੀ।
ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਜੱਜ ਅਪੁਆਇੰਟ ਹੋਏ ਆ, ਸੁੱਖ ਨਾਲ ਉਹ ਇਹਨਾਂ ਨਾਲੋਂ ਹੀ ਬਾਹਲੇ ਹੋਏ ਆ।
5, 9 ਵਿੱਚੋਂ 5 ਜੱਜ ਇਹਨਾਂ ਦੇ ਹਮਾਇਤੀ ਹੈ ਜੀ।
ਅਤੇ ਉਹ ਕਹਿੰਦੇ ਵੀ ਇੱਕ ਵਾਰੀ ਸੁਪਰੀਮ ਕੋਰਟ ਨੇ ਅਗਰ ਉਹ ਫੈਸਲਾ ਕਰ ਦਿੱਤਾ ਇਹਨਾਂ ਦੇ ਹੱਕ 'ਚ, ਇਹ ਉਹ ਕਰਵਾਉਣਾ ਉਹ ਚਾਹੁੰਦੇ ਆ।
ਹੂੰ ਹੂੰ
ਤਾਂ ਜੇ ਅੱਜ ਉਹ ਹੁਣ ਉਹਨਾਂ ਨੂੰ ਚੈਲੰਜ ਵੀ ਹੁੰਦਾ ਤੇ ਜੇ ਜਿਹੜੀਆਂ ਲੋਅਰ ਕੋਰਟਸ ਹੈਗੀਆਂ, ਜੇ ਉਹ ਮਤਲਬ ਕਹਿ ਲਓ ਵੀ ਕੋਈ ਏਡਾ ਉਹਨਾਂ ਕੋਲ ਨਹੀਂ ਹੈ ਸੋਲਿਡ ਗੱਲਬਾਤ, ਤਾਂ ਕੀ ਉਹ ਸੁਪਰੀਮ ਕੋਰਟ 'ਚ ਇਹ ਲਿਜਾ ਸਕਦੇ ਜੀ?
ਕੁਲਮੀਤ ਸਿੰਘ ਜੀ, ਜਿਹੜਾ ਉਹਨਾਂ ਦਾ ਕਾਨੂੰਨੀ ਕਹਿ ਲਓ ਕਿ ਸਿਸਟਮ ਹੈ ਅਮਰੀਕਾ ਦਾ, ਸਾਨੂੰ ਕੋਈ ਲੰਬੀ ਚੌੜੀ ਜਾਣ ਬੁੱਝ ਨਹੀਂ ਕਿ ਪਹਿਲੀ ਗੱਲ ਤਾਂ ਇਹ ਕਿ ਹਰ ਇੱਕ ਸਟੇਟ ਦੇ ਵਿੱਚ ਸੁਪਰੀਮ ਕੋਰਟ ਹੈ ਉਹਨਾਂ ਦੇ। ਉਹ ਜਿਹੜੇ ਜੇ ਹੁਣ ਇਹ ਕਿਹਦੀ ਜੁਰਿਸਡਿਕਸ਼ਨ ਚ ਆਉਂਦਾ ਇਹ ਜਿਹੜਾ ਪਹਿਲੇ ਦਾ ਇਹ ਸਾਰਾ ਦਾ ਸਾਰਾ ਹੋਇਆ ਜੀ 14ਵੀਂ ਅਮੈਂਡਮੈਂਟ ਜਿਹੜੀ ਉਹਨਾਂ ਦੀ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਇਹ ਹੱਕ ਦਿੱਤਾ ਗਿਆ, ਰੀਇਨਫੋਰਸ ਕੀਤਾ ਗਿਆ ਕਿ ਵੀ ਜਿਹੜਾ ਬੱਚਾ ਇੱਥੇ ਜੰਮਦਾ ਅਮਰੀਕਾ ਦੇ ਵਿੱਚ, ਉਹ ਕਿਸੇ ਵੀ ਤਰੀਕੇ ਨਾਲ ਆਏ ਹੋਣ ਉਹਦੇ ਪੇਰੈਂਟਸ, ਉਹਨੂੰ ਇੱਥੇ ਅਮਰੀਕਨ ਸ਼ਹਿਰੀ ਬਣਨ ਦਾ ਹੱਕ ਹੈ।
ਅੱਛਾ ਜੀ।
ਤੇ ਇਹ ਜਿਹੜੇ ਵੀ ਹੁਣ ਇਹਨਾਂ ਨੇ ਆਪਣੇ ਸ਼ਾਹੀ ਫਰਮਾਨ ਜਾਰੀ ਕੀਤਾ, ਐਗਜ਼ੀਕਿਊਟਿਵ ਆਰਡਰ ਦਿੱਤਾ, ਉਹ ਹੁਣ ਉਹ ਜਿਹੜਾ ਹਿੱਸਾ ਬਣ ਚੁੱਕਾ ਹੈ ਵਿਧਾਨ ਦਾ, ਕਨਸਟੀਟਿਊਸ਼ਨ ਦਾ, ਉਹਦੇ ਖਿਲਾਫ ਜਾਂਦਾ। ਹੁਣ ਗੱਲਬਾਤ ਇਹ ਆਉਂਦੀ ਹੈ ਕਿ ਉਹ ਜਿਹੜੀ ਅਮੈਂਡਮੈਂਟ ਹੈ ਉਹ ਕੋਰਟ ਕਚਹਿਰੀ ਦੀ ਨਹੀਂ ਦਿੱਤੀ ਹੋਈ, ਉਹ ਇਹਨਾਂ ਦੀ ਕਾਂਗਰਸ ਤੇ ਸੈਨੇਟ ਦੇ ਵਿੱਚੋਂ ਆਈ ਹੋਈ ਹੈ। ਹੁਣ ਇਹ ਹੈ ਕਿ ਸੁਪਰੀਮ ਕੋਰਟ ਜਿਹੜਾ ਹੈ, ਸਿਰਫ ਉਹ ਇਹ ਉਹਨੂੰ ਹੱਕ ਹੁੰਦਾ ਫੈਸਲਾ ਕਰਨ ਦਾ ਵੀ ਇਹ ਜਿਹੜਾ ਇਹਨੂੰ ਚੈਲੰਜ ਕੀਤਾ ਗਿਆ ਹੈ ਐਗਜ਼ੀਕਿਊਟਿਵ ਆਰਡਰ ਨੂੰ, ਕੀ ਇਹ ਵਿਧਾਨ ਦੇ ਮੁਤਾਬਕ ਹੈ ਕਿ ਨਹੀਂ।
ਚਲੋ ਇਹ ਤਾਂ ਰਹਿ ਗਈ ਜੀ ਅਮਰੀਕਾ ਦੀ ਗੱਲ, ਪਰ ਉਹ ਜਿਹੜੇ ਉਹਨਾਂ ਦੇ ਫਰਮਾਨ ਆ ਹੁਣ, ਚਾਹੇ ਉਹ ਅਜੇ 1 ਫਰਵਰੀ ਆਉਣ ਵਾਲੀ ਆ, ਥੋੜੇ ਦਿਨ ਹੀ ਰਹਿੰਦੇ ਆ। ਜਿਹੜਾ ਉਹਨਾਂ ਨੇ Canada ਲਈ ਇਹ ਗੱਲ ਕਹੀ ਆ ਵੀ ਅਸੀਂ ਜੀ 25% ਟੈਰਿਫ ਲਾ ਦੇਣਾ। ਇਹ ਲਾਉਣ ਤੋਂ ਬਾਅਦ ਇੱਕ ਉਹਨਾਂ ਦਾ ਹੋਰ ਬਿਆਨ ਆਉਂਦਾ ਹੈਗਾ, ਉਹ ਜਦੋਂ ਡਾਵੋਸ ਗਏ ਹੋਏ ਸੀ, ਉੱਥੇ ਜਾ ਕੇ ਉਹ ਕਹਿੰਦੇ ਆ ਜੀ ਬਈ ਸਾਨੂੰ Canada ਦੀ ਲੋੜ ਨਹੀਂ, ਨਾ ਮੈਨੂੰ ਲੱਕੜ ਚਾਹੀਦੀ ਹੈ, ਨਾ ਮੈਨੂੰ ਤੇਲ ਚਾਹੀਦਾ, ਹੋਰ ਕੋਈ ਚੀਜ਼ ਦੀ ਉੱਥੋਂ ਮੈਨੂੰ ਲੋੜ ਨਹੀਂ। ਕਹਿੰਦਾ 51ਵੀਂ ਸਟੇਟ ਬਣਨਾ ਤਾਂ ਬਣ ਜਾਣ, ਫੇਰ ਇਹਨਾਂ ਨੂੰ ਕੋਈ ਬਾਰਡਰ ਦੀ ਗੱਲ ਨਹੀਂ ਹੈ, ਫੇਰ ਕੋਈ ਟੈਰਿਫ ਦੀ ਗੱਲ ਨਹੀਂ ਹੈ।
ਤੇ ਉਹ ਗੁਰਮੀਤ ਜੀ, ਇਹ ਜਿਹੜੀਆਂ ਗੱਲਾਂ ਬੜੀਆਂ ਬੇਬੁਨਿਆਦ ਜਿਹੀਆਂ ਗੱਲਾਂ ਬਾਤਾਂ ਹੈ। ਇਹ ਜਿਹੜਾ ਨੈਫਟਾ ਬਣਿਆ ਸੀਗਾ ਪਹਿਲੇ, ਜਿਹਦਾ ਨਾਂ ਚੇਂਜ ਕਰਕੇ ਇਹਨੂੰ ਰੱਖ ਦਿੱਤਾ USMCA, ਇਹ ਸੀਗਾ ਕਿ ਵੀ ਮੈਕਸੀਕੋ, ਅਮਰੀਕਾ ਤੇ Canada ਇੱਕ ਤਰ੍ਹਾਂ ਦੇ ਇੱਕ ਇਕਨੋਮਿਕ ਯੂਨਿਟ ਹੈ। ਚੀਜ਼ਾਂ ਜਿੱਥੇ ਮਰਜ਼ੀ ਬਣਨ, ਆਵਾਜਾਈ ਉਹਨਾਂ ਦੀ ਖੁੱਲੀ ਆਵਾਜਾਈ ਹੈ। ਪਰ ਇਹ ਨਹੀਂ ਕਿ ਖੁੱਲੀ ਆਵਾਜਾਈ ਹੋਣ ਕਰਕੇ ਅਸੀਂ ਬਗੈਰ ਪੈਸੇ ਦਿੱਤੇ ਕੋਈ ਚੀਜ਼ ਲੈ ਲਵਾਂਗੇ। ਤੇ ਇਹ ਹੁਣ ਜਿਹੜਾ ਸਮਾਨ ਜਾਂਦਾ ਹੁਣ Canada ਤੋਂ, ਉਹਦੇ ਦੋ ਤਿੰਨ ਪੱਖ ਨਿਕਲਦੇ ਆ। ਪਹਿਲੀ ਗੱਲ ਤੇ ਇਹ ਕਿ ਉਹ ਕਹਿ ਦਿੰਦੇ ਹਾਂ ਜੀ, ਕਿਸੇ ਵੇਲੇ ਕਹਿ ਦਿੱਤਾ ਕਿ 50 ਬਿਲੀਅਨ, ਕਦੇ ਕਹਿ ਦਿੱਤਾ 100 ਬਿਲੀਅਨ, ਕਦੇ ਕਹਿ ਦਿੱਤਾ 200 ਬਿਲੀਅਨ, ਤਾਂ ਸਾਨੂੰ ਘਾਟਾ ਪੈਂਦਾ। ਇਹ ਘਾਟਾ ਕਿਹੜੀ ਚੀਜ਼ ਦਾ? ਘਾਟਾ ਇਸ ਚੀਜ਼ ਦਾ ਗੁਰਮੀਤ ਸਿੰਘ ਜੀ, ਸਾਡੇ ਇੱਥੋਂ ਜਾਂਦੀਆਂ ਤਿੰਨ ਚੀਜ਼ਾਂ, ਜਾਂ ਲੱਕੜ ਜਾਂਦੀ ਹੈ, ਜਾਂ ਤੁਹਾਡਾ ਆਇਲ ਐਂਡ ਗੈਸ ਜਾਂਦਾ ਹੈ ਤੇ ਜਾਂ ਤੁਹਾਡੀ ਬਿਜਲੀ ਜਾਂਦੀ ਹੈ। ਠੀਕ ਹੈ। ਹੁਣ ਜੇ ਤੁਸੀਂ ਉਹਦੇ ਚ ਬਿਜਲੀ ਕੱਢਦੇ ਹੋ ਤਾਂ ਵੀ ਉਹਨਾਂ ਦਾ ਸਰਪਲਸ ਬਣਦਾ।
ਤੇ ਇੰਨੀ ਬਿਜਲੀ ਜਾਂਦੀ ਜੀ ਉੱਥੇ?
ਜੀ, ਓਨਟਾਰੀਓ ਵਾਲੇ ਪਾਸੋਂ, ਕੁਬੈਕ ਵਾਲੇ ਪਾਸੋਂ ਕਾਫੀ ਬਿਜਲੀ ਜਾਂਦੀ, ਉਹ ਹਾਈਡਰੋ ਪ੍ਰੋਜੈਕਟ ਉੱਥੇ ਤੇ ਬਣੇ ਹੋਏ ਪੁਰਾਣੇ। ਤੇ ਜੇ ਤੁਸੀਂ ਆਇਲ ਕੱਢਦੇ ਹੋ ਅਲਬਰਟਾ ਦਾ, ਤਾਂ ਵੀ ਉਹਨਾਂ ਦਾ ਸਰਪਲਸ ਬਣ ਜਾਂਦਾ। ਹੁਣ ਗੱਲਬਾਤ ਇਹ ਆਉਂਦੀ ਹੈ, ਠੀਕ ਹੈ, ਉਹਨਾਂ ਕਹਿ ਦੇਣਾ ਕਿ ਅਸੀਂ ਹੁਕਮ ਦੇ ਦਿੱਤਾ, ਜਿੰਨਾ ਮਰਜ਼ੀ ਤੇਲ ਤੁਸੀਂ ਧਰਤੀ 'ਚ ਕੱਢ ਲਓ, ਠੀਕ ਹੈ, ਅਮਰੀਕਾ ਵਾਲਿਆਂ ਨੇ।
ਅਮਰੀਕਾ ਵਾਲਿਆਂ ਨੇ।
ਹੁਣ ਅੱਜ ਤੇ ਨਿਕਲਣਾ ਨਹੀਂ, ਸਮਾਂ ਲੱਗਦਾ ਹੈ ਨਾ, ਟ੍ਰਾਂਜੀਸ਼ਨ ਟਾਈਮ ਬਣ ਜਾਂਦਾ। ਦੂਜੀ ਗੱਲ ਇਹ ਹੈ ਕਿ ਜਿਹੜੀਆਂ ਉਹਨਾਂ ਦੀ ਕਾਫੀ ਸਾਰੀਆਂ ਰਿਫਾਈਨਰੀਜ਼ ਹੈ, ਉਹ ਲੱਗੀਆਂ ਹੀ ਇਸੇ ਕੰਮ ਵਾਸਤੇ, ਇਸੇ ਡਿਜ਼ਾਈਨ ਇਸ ਤਰ੍ਹਾਂ ਹੋਇਆ ਵੀ ਉਹਨਾਂ ਨੇ Canada ਦੇ ਤੇਲ ਨੂੰ ਰਿਫਾਈਨ ਕਰਨਾ। ਉਹ ਦੂਜਾ ਤੇਲ ਰਿਫਾਈਨ ਨਹੀਂ ਕਰ ਸਕਦੇ। ਅੱਛਾ, ਹੁਣ ਗੱਲਬਾਤ ਇਹ ਆਉਂਦੀ ਹੈ, ਹੁਣ Canada ਤੋਂ ਤੇਲ ਲੈਂਦੇ ਆ, ਜਿੰਨਾ ਲਾਈਟ ਕਰੂਡ ਆਇਲ ਹੈ ਉਹਦੇ ਮੁਕਾਬਲੇ ਤੇ ਅੱਧੀ ਕੀਮਤ ਤੇ ਲੈਂਦੇ ਆ। Canada ਨੂੰ ਇੰਨਾ ਫਾਇਦਾ ਨਹੀਂ, ਐਲਬਰਟਾ ਨੂੰ ਇੰਨਾ ਫਾਇਦਾ ਨਹੀਂ ਰਾਇਲਟੀ ਦੇ ਵਿੱਚੋਂ ਤੇਲ ਦਾ, ਜਿੰਨਾ ਕਿ ਅਮਰੀਕਾ ਦੀਆਂ ਰਿਫਾਈਨਰੀਜ਼ ਨੂੰ ਹੈ। ਹੁਣ ਇਹ ਗੱਲਾਂ ਬਾਤਾਂ ਜੇ ਕੋਈ ਸੋਚੇ, ਸਮਝੇ, ਸੁਣਨ ਨੂੰ ਤਿਆਰ ਹੋਵੇ ਤਾਂ ਕਹੀਆਂ ਜਾ ਸਕਦੀਆਂ, ਪਰ ਜਿਹਨੇ ਕਹਿਤਾ ਮੇਰਾ ਸ਼ਾਹੀ ਫਰਮਾਨ ਹੈ, ਮੈਂ ਕਹਿਤਾ ਤੇ ਹੋਊਗਾ, ਹੋਊਗਾ।
ਜਿਹੜਾ ਤੇਲ ਉੱਥੋਂ ਹੁਣ ਉਹਨਾਂ ਨੇ ਜਿਹੜੀ ਉਹਨਾਂ ਨੇ ਉਦੋਂ ਗੱਲ ਕਹੀ ਸੀਗੀ ਡਰਿਲ ਬੇਬੀ ਡਰਿਲ ਵਾਲੀ, ਉਹਦੇ 'ਚ ਡਰਿਲ ਤਾਂ ਕਰ ਲੈਣਗੇ, ਪਰ ਉਹਨੂੰ ਭੇਜਣਗੇ ਕਿਵੇਂ ਜੀ?
ਜੀ ਜੀ ਜੀ
ਪਾਈਪਲਾਈਨਾਂ ਪਾਉਣਗੇ? ਕਿਉਂਕਿ ਜਿਹੜਾ ਉਹਨਾਂ ਦਾ ਐਗਜ਼ਿਸਟਿੰਗ ਇਨਫਰਾਸਟ੍ਰਕਚਰ ਹੈਗਾ, ਉਹ ਹੈਂਡਲ ਕਰ ਸਕਦਾ ਉਹ ਸਾਰੀ ਗੱਲਬਾਤ, ਤੇ ਨਵਾਂ ਇਨਫਰਾਸਟ੍ਰਕਚਰ?
ਜੀ ਬਿਲਕੁਲ। ਇਹ ਜੀ Trump ਸਾਹਿਬ ਹੀ ਜਵਾਬ ਦੇ ਸਕਦੇ ਆ, ਸਾਡੇ ਕੋਲ ਤਾਂ ਹੈ ਨਹੀਂ ਹੈ। ਪਰ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਦਾ ਜਿਹੜਾ ਸਟਾਈਲ ਹੈ, ਤਰੀਕਾ, ਢੰਗ ਤਰੀਕਾ, ਮੈਂ ਕਹਿਤਾ ਤੇ ਗੱਲ ਹੋਏਗੀ।
ਹੁਣ ਜਿਸ ਤਰ੍ਹਾਂ ਕਿ ਪਹਿਲੀ ਵਾਰੀ ਜਦੋਂ ਬਣੇ ਸੀਗੇ, ਕਹਿਤਾ ਸੀ ਵੀ ਮੈਕਸੀਕੋ ਵਾਲੇ ਪਾਸੇ ਅਸੀਂ ਕੰਧ ਬਣਾਵਾਂਗੇ ਤੇ Mexico will pay for it. ਨਾ ਕੰਧ ਬਣੀ ਤੇ ਨਾ ਮੈਕਸੀਕੋ ਨੇ ਪੇ ਕੀਤਾ। ਤੇ ਉਹਨਾਂ ਗੱਲਾਂ ਬਾਤਾਂ ਨੂੰ ਦੇਖ ਕੇ ਕਿਹਾ ਜਾਂਦਾ, ਇਹਨਾਂ ਦਾ ਕੰਮ ਸਟਾਈਲ ਕੀ ਹੈ ਕਿ ਸਾਰੀ ਦੁਨੀਆ ਨੂੰ, ਸਾਰਿਆਂ ਨੂੰ ਹਿਲਾ ਕੇ ਰੱਖੋ, ਕਿਸੇ ਨੂੰ ਪਤਾ ਨਾ ਲੱਗੇ ਕਿ ਕੱਲ ਸਵੇਰ 3 ਵਜੇ ਉੱਠ ਕੇ ਇਹਨਾਂ ਨੇ ਕਿਹੜੀ ਟਵੀਟ ਕਰ ਦੇਣੀ ਹੈ,
ਕੀ ਕਹਿਣਾ ਹੈ।
ਠੀਕ ਹੈ ਨਾ? ਤੇ ਇਹ ਇਨਸਟੇਬਿਲਿਟੀ ਇਸ ਤਰ੍ਹਾਂ ਦੀ ਰੱਖਣੀ ਕਿਸੇ ਵਾਸਤੇ ਵੀ ਚੰਗੀ ਨਹੀਂ ਹੁੰਦੀ।
ਅੱਛਾ, ਉਹ ਜਿਹੜੀ ਹੁਣ ਇਨਸਟੇਬਿਲਿਟੀ ਇੱਥੇ ਆਪਣੇ ਦੇਸ਼ ਦੇ ਵਿੱਚ ਹੋ ਰਹੀ ਆ, ਆਪਾਂ ਰੋਜ਼ ਦੇਖਦੇ ਆ ਜਿਹੜੇ ਪ੍ਰੀਮੀਅਰਸ ਆ, ਉਹ ਸ਼ਸ਼ੋਪੰਜ 'ਚ ਪਏ ਆ ਵੀ ਅਸੀਂ ਕੀ ਕਰੀਏ। ਉਹ ਇੱਕ ਪਾਸੇ ਲੋਕਾਂ ਨੂੰ ਕਿਹਾ ਜਾ ਰਿਹਾ ਵੀ ਤੁਸੀਂ ਮਤਲਬ ਮੇਡ ਇਨ Canada ਸਮਾਨ ਜਿਹੜਾ ਉਹ ਖਰੀਦੋ, ਪਰ ਲੋਕ ਕਹਿੰਦੇ ਜੀ ਵੀ ਇੱਥੇ ਹੁਣ ਜਿੱਦਾਂ ਸਬਜ਼ੀਆਂ ਹੋਈਆਂ ਜਾਂ ਹੋਰ ਫਲ ਫਰੂਟ ਜਿੰਨਾ ਆਉਂਦਾ, ਉਹ ਸਾਰਾ ਆਪਾਂ ਨੂੰ ਉਧਰੋਂ ਆਉਂਦਾ। ਉਹ ਕਹਿੰਦੇ ਜੀ ਇੱਥੇ ਅਸੀਂ ਉਗਾ ਨਹੀਂ ਸਕਦੇ। ਮਤਲਬ ਕਿਹੜੀ ਚੀਜ਼ ਹੈ ਜਿਹੜੀ ਖਰੀਦਣ ਵਾਲੀ, ਉਹ ਕਹਿੰਦੇ ਅਸੀਂ Canada ਦੀ ਖਰੀਦਦੇ, ਕਿਉਂਕਿ ਬਣਾਉਣਾ ਦਾ ਸਮਾਨ ਅਸੀਂ ਕਦੋਂ ਦਾ ਛੱਡ ਚੁੱਕੇ ਹਾਂ।
ਉਹ ਵੀ ਗੱਲ ਜਾਇਜ਼ ਹੈ ਕੁਲਮੀਤ ਜੀ। ਗੱਲ ਇਹ ਹੈ ਕਿ ਸਾਡੀ ਆਬਾਦੀ ਅਮਰੀਕਾ ਦੇ ਮੁਕਾਬਲੇ ਜੇ 10ਵਾਂ ਹਿੱਸਾ ਨਹੀਂ ਤਾਂ 9ਵਾਂ ਹਿੱਸਾ ਹੈ। ਠੀਕ ਹੈ ਜੀ, ਤੇ ਅਸੀਂ ਕਿੰਨਾ ਕੁ ਸਮਾਨ ਜਿਹੜਾ ਹੈ ਉੱਥੋਂ ਆਪਾਂ ਕੰਜ਼ਿਊਮ ਕਰ ਸਕਦੇ ਹਾਂ। ਹੁਣ ਜੇ ਗੱਲਬਾਤ ਆਉਂਦੀ ਹੈ ਇਨਸਟੇਬਿਲਿਟੀ ਦੀ ਗੱਲ ਕਰਦੇ, ਸਾਨੂੰ ਘਾਟਾ ਪੈਂਦਾ, ਘਾਟਾ ਕੋਈ ਨਹੀਂ ਪੈਂਦਾ। ਸਿਰਫ ਇਹ ਹੈ ਕਿ ਅਸੀਂ ਉਹਨਾਂ ਤੋਂ ਜ਼ਿਆਦਾ ਐਨਰਜੀ, ਆਇਲ ਜਾਂ ਬਿਜਲੀ ਜਾਂ ਲੱਕੜ ਖਰੀਦਦੇ ਹਾਂ ਬਨਿਸਬਤ ਕਿ ਜਿੰਨੀਆਂ ਕਿ ਉਹਨਾਂ ਨੂੰ ਲੋੜਾਂ ਹੈ। ਹੁਣ ਸਾਨੂੰ ਲੋੜਾਂ ਤਾਂ ਘੱਟ ਹੈਗੀਆਂ ਨਾ, ਕਿਉਂਕਿ ਸਾਡਾ ਆਬਾਦੀ ਦਾ ਹਿੱਸਾ 10ਵਾਂ ਹਿੱਸਾ ਬਣਦਾ, ਇਸ ਵਾਸਤੇ ਉਹ ਹੋਣਾ ਹੀ ਹੋਣਾ। ਹੁਣ ਜੇ ਫਰਜ਼ ਕਰੋ ਤੁਸੀਂ, ਅੱਛਾ ਜੀ ਅਸੀਂ ਤੇਲ ਨਹੀਂ ਲੈਂਦੇ, ਤੇਲ ਨਹੀਂ ਲਓਗੇ ਤੇ ਤੁਹਾਡੀ ਖਪਤ ਕਿਵੇਂ ਪੂਰੀ ਹੋਏਗੀ? ਕਿੱਥੋਂ ਲਓਗੇ? ਵੈਨੇਜ਼ੁਏਲਾ ਤੋਂ ਲਓਗੇ? ਡਰਿਲ ਬੇਬੀ ਡਰਿਲ ਅੱਜ ਤੇ ਹੋਣੀ ਨਹੀਂ। ਇਹ ਤੇ ਗੱਲ ਹੈ ਨਹੀਂ ਅੱਜ ਮੈਂ ਕਹਿ ਤਾ ਤੇ ਕੱਲ ਨੂੰ ਗਸ਼ਰ ਨਿਕਲਣੇ ਸ਼ੁਰੂ ਹੋ ਗਏ।
ਐਕਚੁਅਲੀ ਜਿਹੜੀ ਨਾ ਤੁਸੀਂ ਵੈਨਜ਼ੂਏਲਾ ਦੇ ਆਇਲ ਦੀ ਗੱਲ ਕੀਤੀ ਹੈ, ਉਹ ਜਿਹੜਾ ਆਇਲ ਆ, ਜਿਹੜੀਆਂ ਰਿਫਾਈਨਰੀਆਂ ਅਲਬਰਟਾ ਦਾ ਆਇਲ ਸਾਫ਼ ਕਰਦੀਆਂ, ਉਹਨਾਂ 'ਚ ਸਾਫ਼ ਨਹੀਂ ਹੋ ਸਕਦਾ, ਉਹ ਡਿਫਰੈਂਟ ਹੈ।
ਉਹੀ ਉਹ ਆ। ਅੱਛਾ, ਵੈਨਜ਼ੂਏਲਾ ਵਾਲਾ ਵੱਖਰਾ?
ਉਹ ਵੱਖਰਾ ਆ। ਅੱਛਾ, ਜਿਹੜਾ ਇਹਨਾਂ ਨੇ ਡਰਿਲ ਕਰਨਾ ਉਹ ਹੋਰ ਵੱਖਰਾ ਆ। ਹਾਂਜੀ, ਇਹ ਤਿੰਨ ਤਰ੍ਹਾਂ ਦੇ ਆਇਲ ਕਰਦੇ ਰਿਫਾਈਨ, ਪਰ ਉਹ ਜੇ ਚੇਂਜ ਕਰਦੇ ਰਿਫਾਈਨਰੀਆਂ ਦੇ ਵਿੱਚ, ਉਹਦਾ ਖਰਚਾ ਵੀ ਬੜਾ ਤੇ ਉਹਨੂੰ ਟਾਈਮ ਵੀ ਲੱਗਣਾ, ਓਵਰਨਾਈਟ ਨਹੀਂ ਹੋਣਾ।
ਸਮਾਂ ਤਾਂ ਲੱਗੂਗਾ,
ਹਾਂਜੀ, ਉਹ ਸਾਰੇ ਪੈਸੇ ਵੀ ਬਹੁਤ ਜ਼ਿਆਦਾ ਲੱਗਣੇ ਆ।
ਯਾਨੀ ਕਿ ਕਹਿਣ ਦੀ ਗੱਲ ਇਹ ਹੈ ਕਿ ਉਹਨਾਂ ਦਾ ਇਹ ਹੈ ਕਿ ਤਰਥੱਲੀ ਮਚਾ ਦਿਓ, ਹਿਲਾ ਦਿਓ ਸਭ ਨੂੰ।
ਇੰਨਾ ਸੌਖਾ ਕੰਮ ਕੋਈ ਵੀ ਨਹੀਂਗਾ।
ਠੀਕ ਹੈ। ਤੇ ਉਹਨਾਂ ਨੂੰ ਐਸਾ ਡੀਸਟੇਬਲਾਈਜ਼ ਕਰਕੇ ਰੱਖੋ, ਕਿਸੇ ਨੂੰ ਪਤਾ ਹੀ ਨਾ ਲੱਗੇ ਹੁਣ ਕੀ ਹੋਣ ਵਾਲਾ।
ਉਹ ਇਦਾਂ ਵੀ ਹੁੰਦਾ ਜੀ ਵੀ ਚਲੋ ਜੇ ਡੀਸਟੇਬਲਾਈਜ਼ ਦੂਜਿਆਂ ਨੂੰ ਕੀਤਾ ਵੀ ਤੁਹਾਡੀ ਕਾਰਵਾਈ ਤੇ ਨਾ ਕੋਈ ਨਜ਼ਰਸਾਨੀ ਕਰੇ, ਪਰ ਹੁਣ ਤਾਂ ਇਹਨਾਂ ਦੇ ਡੀਸਟੇਬਲਾਈਜ਼ ਕਰਨ ਨਾਲ ਲੋਕ ਤਾਂ ਸਾਰੇ ਹੀ ਇਹਨਾਂ ਤੇ ਨਜ਼ਰ ਟਿਕੀ ਹੋਈ ਆ ਵੀ ਇਹ ਕਰਦੇ ਕੀ ਆ।
ਹੁਣ ਜੇ ਟੈਰਿਫ ਦੀ ਗੱਲ ਆ ਜਾਂਦੀ, ਟੈਰਿਫ ਲਾਉਣੇ ਆ ਚੀਨ ਤੋਂ ਆਉਂਦੇ ਸਮਾਨ ਤੇ, Canada ਤੋਂ ਆਉਂਦੇ ਸਮਾਨ ਤੇ, ਮੈਕਸੀਕੋ ਤੋਂ ਆਉਂਦੇ ਸਮਾਨ ਤੇ, ਉਹ ਟੈਰਿਫ ਦੇਣਾ ਕਿਹਨੇ ਹੈ? ਉਹ ਜੁਰਮਾਨਾ ਕਿਹਦੇ ਉੱਪਰ ਲੱਗ ਰਿਹਾ? ਅਮਰੀਕਨ ਕੰਜ਼ਿਊਮਰ ਦੇ ਉੱਪਰ ਲੱਗ ਰਿਹਾ। ਭਾਵੇਂ ਤੁਸੀਂ ਮੈਨੂੰ ਕਹਿ ਦਿਓ ਵੀ ਜਿਹੜਾ ਤੂੰ ਇਹ ਬਿਲੀਅਨ ਡਾਲਰ ਦਾ ਸਮਾਨ ਦਿੱਤੀ ਨਾ, ਇਹਨੂੰ ਬਿਲੀਅਨ ਕੁਆਟਰ ਦਾ ਤੂੰ ਬਿੱਲ ਬਣਾ ਕੇ ਸਾਨੂੰ ਦੇ ਦੇ, ਤੇ ਉਹ ਜਿਹੜਾ 25 ਲੱਖ ਢਾਈ, ਯਾਨੀ ਕਿ ਜਿਹੜਾ ਕੁਆਟਰ ਬਿਲੀਅਨ ਜਿਹੜਾ ਵਾਧੂ ਹੈ, ਉਹ ਸਾਨੂੰ ਇਸ ਖਜ਼ਾਨੇ ਚ ERA ਚ ਪਾ ਦੇ।
ਪਰ ਉਹ ਪੈਸਾ ਆਇਆ ਕਿੱਥੋਂ ਆਇਆ? ਤੇ ਅਮਰੀਕਨ ਅਮਰੀਕਨ ਜਨਤਾ ਕੋਲੋਂ ਆਇਆ ਨਾ।
ਕੋਲੋਂ।
ਮਹਿੰਗਾ ਤਾਂ ਉਹਨਾਂ ਨੂੰ ਪੈਣਾ ਨਾ। ਹੁਣ ਇਹ ਲੋਕੀ ਅਮਰੀਕਾ ਦੇ, ਜਦ ਤੱਕ ਅਮਰੀਕਾ ਦੇ ਲੋਕੀ ਉੱਠ ਕੇ ਖੜੇ ਨਹੀਂ ਹੁੰਦੇ, ਮੰਗਦੇ ਨਹੀਂ ਕਿ ਤੁਹਾਡੀਆਂ ਪਾਲਿਸੀ ਨਾਲ, ਤੁਹਾਡੇ ਸ਼ਾਹੀ ਫਰਮਾਨਾਂ ਦੇ ਨਾਲ ਸਾਡਾ ਜਿਹੜੀ ਜ਼ਿੰਦਗੀ ਹੈ ਉਹ ਸੁਧਰ ਨਹੀਂ ਰਹੀ, ਉਹ ਦੁੱਭਰ ਹੋ ਰਹੀ ਹੈ। ਸਾਡੇ ਵਾਸਤੇ ਚੀਜ਼ਾਂ ਮਹਿੰਗੀਆਂ ਹੋ ਰਹੀਆਂ, ਸਸਤੀਆਂ ਨਹੀਂ ਹੋ ਰਹੀਆਂ।
ਇਹ ਵੈਸੇ ਗੱਲ ਤਾਂ ਦੇਖੋ ਬੜੀ ਸਿੰਪਲ ਜਿਹੀ ਹੈ ਜੀ, ਜੇ ਉਹ ਟੈਕਸ ਲੱਗਣਾ ਤਾਂ ਉਹ ਉਹਨਾਂ ਦੇ ਲੱਗਣਾ, ਸਾਡੇ ਤਾਂ ਇਹੀ ਹੋਇਆ ਨਾ ਵੀ ਸਮਾਨ ਥੋੜਾ ਘੱਟ ਜਾਊਗਾ, ਜਾਊਗਾ।
ਘੱਟ ਵਿਕੇਗਾ।
ਤੇ ਗੱਲ ਹੈ ਵੀ ਉਧਰ ਜਿਹੜੇ ਜਿਨ੍ਹਾਂ ਨੇ ਕੰਜ਼ਿਊਮ ਕਰਨਾ ਉਹਨਾਂ ਨੂੰ ਮਹਿੰਗਾ ਹੋ ਜਾਣਾ। ਰਾਈਟ। ਅੱਛਾ, ਮੈਂ ਇੱਕ ਦੇਖ ਰਿਹਾ ਸੀ, ਉਹ ਕਹਿੰਦੇ ਜਿਹੜੀਆਂ ਵੀ ਉਹ ਹੈ ਨਾ ਸਟੇਟਸ, ਜਿਹੜਾ ਉਹਨਾਂ ਦਾ ਨਾਰਦਰਨ ਹਿੱਸਾ Canada ਨਾਲ ਲੱਗਦਾ ਆ, ਉਹ ਸਟਿਲ ਜਿਹੜੇ ਇਹਨਾਂ ਦੇ ਸਪੋਰਟਰ, ਉਹ ਕਹਿੰਦੇ ਜੀ ਭਾਵੇਂ ਸਾਡੇ ਨਾਰਦਰਨ ਨੇਬਰ ਦਾ ਕੰਮ ਖਰਾਬ ਹੀ ਹੁੰਦਾ ਹੋਵੇ, ਪਰ ਅਸੀਂ ਫੇਰ ਵੀ Trump ਦੇ ਨਾਲ ਹੀ ਆ। ਜਿੱਦਾਂ ਹੈ ਨਹੀਂ ਉਹ ਆਪਣੇ, ਮੈਂ ਇੱਕ ਭਾਰਤ 'ਚ ਵੀ ਗੱਲ ਚੱਲੀ, ਉਹ ਕਹਿੰਦਾ ਭਾਵੇਂ ਗੈਸ ਜਿਹੜੀ ਹੈ 3000 ਰੁਪਏ ਦਾ ਪੈਟਰੋਲ ਹੋ ਜਾਵੇ, ਅਸੀਂ ਤਾਂ ਵੀ ਵੋਟ ਉਹਨਾਂ ਨੂੰ ਹੀ ਪਾਉਣੀ।
ਜੀ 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 ਤੇ ਇਸੇ ਨੂੰ ਕਹਿੰਦੇ ਨੇ ਅੰਧ ਭਗਤੀ, ਬਲਾਈਂਡ ਫਾਲੋਅਰਸ, ਅੰਨੇ ਭਗਤ ਬਣ ਗਏ ਵੀ ਕੁਝ ਵੀ ਹੋ ਜਾਏ ਆਪਾਂ ਵੋਟ ਇੱਥੇ ਹੀ ਪਾਉਣੀ ਹੈ। ਇਹ ਤਾਂ ਹੀ ਹੁੰਦਾ ਕਿ ਜਿਸ ਵੇਲੇ ਤੁਸੀਂ ਲੋਕਾਂ ਦੇ ਦਿਮਾਗ ਦੇ ਉੱਪਰ ਇੰਨਾ ਕਬਜ਼ਾ ਕਰ ਲਿਆ, ਕੰਟਰੋਲ ਕਰ ਲਿਆ ਕਿ ਉਹ ਤੁਹਾਡੇ ਕਹੇ ਦੇ ਬਗੈਰ ਉਹ ਬਾਹਰ ਕਿਤੇ ਜਾ ਹੀ ਨਹੀਂ ਸਕਦੇ। ਇਸੇ ਨੂੰ ਅਸੀਂ ਅੰਧੇ ਭਗਤ ਕਹਿ ਦਿੰਦੇ ਹਾਂ।
ਸੋ Canada ਦੇ ਵਿੱਚ ਹੁਣ ਜਿਹੜੀ ਗੱਲ ਹੈ ਜੀ, ਲੋਕਾਂ ਨੂੰ ਜਾਂ ਜਿਹੜੇ ਸਾਡੇ ਰਾਜਨੀਤਿਕ ਆ ਉਹ ਤਾਂ ਲੱਗੇ ਹੋਏ ਨੇ, ਪਰ ਜੇ ਲੋਕਾਂ ਵੱਲ ਦੇਖੀਏ ਤੇ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਕੀ ਜੀ, ਮਤਲਬ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਕਿਉਂਕਿ ਕਈ ਤਾਂ ਇਹ ਵੀ ਕਹਿ ਰਹੇ ਜੀ ਵੀ ਜੇ ਇਦਾਂ ਦਾ ਇਹ 25% ਲਾਤਾ ਫਿਰ ਤਾਂ ਰਿਸੈਸ਼ਨ ਦੀਆਂ ਗੱਲਾਂ ਵੀ ਹੋ ਰਹੀਆਂ।
ਸ਼ਾਰਟ ਟਰਮ ਦੇ ਵਿੱਚ ਰਿਸੈਸ਼ਨ ਹੋ ਸਕਦੀ ਹੈ, ਇਹ ਨਹੀਂ ਕਿ ਨਹੀਂ ਹੋ ਸਕਦੀ, ਪਰ ਇਹਦਾ ਅਸਰ ਇੰਨਾ ਡੂੰਘਾ ਜਾਂ ਇੰਨਾ ਗਹਿਰਾ ਨਹੀਂ ਹੋਣਾ ਚਾਹੀਦਾ ਕਿ ਜਿੰਨਾ ਕਿ ਸਾਨੂੰ ਡਰ ਲੱਗਦਾ ਕਿ ਸ਼ਾਇਦ ਹੋ ਜਾਵੇ। ਉਹਦੀ ਵਜ੍ਹਾ ਕੀ ਹੈ? ਹੁਣ ਜਿਸ ਤਰ੍ਹਾਂ ਦੇਖੋ, ਹੁਣ ਅਲਬਰਟਾ ਦੀ ਗੱਲ ਲੈ ਲਓ। ਤੇਲ ਜਿੰਨਾ ਜਾਂਦਾ ਜਾਂਦਾ ਹੈ, ਜ਼ਿਆਦਾਤਰ ਤੇਲ ਅਲਬਰਟਾ 'ਚ ਜਾਂਦਾ ਹੈ ਅਮਰੀਕਾ ਵਾਲੇ ਪਾਸੇ, ਠੀਕ ਹੈ ਨਹੀਂ? ਤੇ ਅੱਛਾ, ਪਰ ਚੰਗਾ ਜੀ, ਅਸੀਂ ਤੁਹਾਡੇ ਤੋਂ ਤੇਲ ਨਹੀਂ ਲੈਂਦੇ। ਹੁਣ ਦੂਜੀਆਂ ਆਲਟਰਨੇਟ ਮਾਰਕੀਟਸ ਲੱਭਣ ਵਾਸਤੇ ਥੋੜਾ ਸਮਾਂ ਲੱਗ ਜਾਏਗਾ, ਮਾਰਕੀਟਿੰਗ ਕਰਨੀ ਪਵੇਗੀ, ਠੀਕ ਹੈ ਨੀ? ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗ ਸਕਦਾ ਹੈ ਥੋੜੀ ਦੇਰ ਵਾਸਤੇ, ਭਾਵੇਂ ਉਹਨੂੰ ਰਿਸੈਸ਼ਨ ਕਹਿ ਲਓ ਕਿ ਭਾਵੇਂ ਆਰਥਿਕ ਤੌਰ ਦੇ ਉੱਪਰ ਮੰਦਗੀ ਕਹਿ ਲਓ, ਆਉਣ ਦੀ ਸੰਭਾਵਨਾ ਹੋ ਸਕਦੀ ਹੈ। ਪਰ ਦੂਜੇ ਪਾਸੇ ਜਿਹੜੀ ਗੱਲਬਾਤ ਆਉਂਦੀ ਹੈ ਤੇ ਅਮਰੀਕਾ ਵਾਲੇ ਜਿੱਥੋਂ ਮਰਜ਼ੀ ਤੇਲ ਲਿਆਉਣ, ਉਹਨਾਂ ਨੂੰ ਇਹ ਤੇ ਨਹੀਂ ਇਹ ਜਿਹੜੀ ਪਾਈਪਲਾਈਨ ਐਨਬ੍ਰਿਜ ਵਾਲੀਆਂ ਚੱਲੀਆਂ ਹੋਈਆਂ ਚੱਲ ਰਹੀਆਂ ਤੇ ਉਹ ਇੱਕਦਮ ਅਸੀਂ ਰੋਕ ਕੇ ਉਹਨਾਂ ਨੂੰ ਉੱਥੇ ਠੱਲ ਪਾ ਦਿਆਂਗੇ। ਤੇ Canada ਨੂੰ ਸਮਾਂ ਲੱਗੇਗਾ ਲੱਭਦੇ ਲੱਭਦੇ ਹੋਰ ਜਿਹੜੀ ਆਲਟਰਨੇਟ ਮਾਰਕੀਟਸ ਹੈਗੀਆਂ, ਠੀਕ ਹੈ, ਸਮਾਂ ਲੱਗੇਗਾ। ਪਰ ਹੁਣ ਇਹ ਜਿਹੜੀ ਤੁਹਾਡੀ TMC ਹੈ, ਮਾਰਕੀਟ ਪਾਈਪਲਾਈਨ ਹੈ ਪੱਛਮ ਵਾਲੇ ਪਾਸੇ, ਉਹ ਹੁਣ ਚੱਲਦੀ ਹੈ, ਚਾਲੂ ਹੈ।
ਤੇ ਉਹਦੇ ਵਾਸਤੇ ਆਲਟਰਨੇਟ ਮਾਰਕੀਟਸ ਲੱਭਣਾ ਕੋਈ ਐਡਾ ਔਖਾ ਨਹੀਂ ਹੋਣਾ ਜਿੰਨਾ ਕਿ ਲੱਗਦਾ ਸਾਨੂੰ।
ਦੁਨੀਆ ਦੇ ਵਿੱਚ ਐਨਰਜੀ ਦੀ ਮੰਗ ਤਾਂ ਦੁਨੀਆ
ਵੱਧ ਰਹੀ ਹੈ, ਵੱਧ ਰਹੀ ਹੈ ਜੀ।
ਐਕਚੁਅਲੀ ਜਿਹੜੀ TMX line ਹੈ ਨਾ, ਉਹਦੇ ਵਿੱਚ ਇਸ ਵੇਲੇ 9 ਲੱਖ ਬੈਰਲ ਹਰ ਰੋਜ਼ ਦਾ ਤੇਲ ਜਾਂਦਾ।
ਜੀ ਜੀ
ਹਾਂਜੀ, ਇੱਥੋਂ ਅਲਬਰਟਾ ਤੇ ਸਸਕੈਚੁਅਨ ਚ। ਅੱਛਾ, ਜੇ ਤੁਸੀਂ ਉਹਦੇ ਨਾਲ ਹੋਰ ਪਾਈਪ, ਉਹ ਕਹਿੰਦੇ ਜੇ ਉਹਨੂੰ ਪੁਸ਼ ਕਰਨਾ ਹੋਵੇ ਵਿੱਚ ਤੁਸੀਂ ਦੋ ਚੌਂ ਥਾਈਂ ਉਹਦੇ ਪ੍ਰੈਸ਼ਰ ਪੰਪ ਹੁੰਦੇ ਇੱਕ, ਉਹ ਲਿਫਟ ਪੰਪ ਉਹਨੂੰ ਕਹਿ ਦਿੰਦੇ ਆ, ਉਹ ਲਾ ਦਿਓ ਤੇ ਉਹਦੀ ਤੁਸੀਂ ਕਪੈਸਿਟੀ ਸ਼ਾਇਦ 1.1 ਜਾਂ 2 ਮਿਲੀਅਨ ਤੱਕ ਜਾ ਸਕਦੇ ਹੋ ਡੇਲੀ।
ਹੂੰ ਹੂੰ
ਪਰ ਹੁਣ ਜਿੱਥੋਂ ਦੀ ਲਾਈਨਾਂ ਪਈ ਆ ਉਹ ਪਹਿਲਾਂ ਹੀ, ਉਹ ਦੋ ਪਾਈਪ ਤਾਂ ਪਹਿਲਾਂ ਪਏ ਆ ਨਾ, ਇੱਕ ਪਹਿਲਾਂ ਸੀ, ਦੂਜਾ ਐਡ ਕੀਤਾ, ਤੇ ਉਹਦੇ ਨਾਲ ਜਿਵੇਂ ਨਾ ਐਨਬ੍ਰਿਜ ਦੇ ਨਾਲ ਬਹੁਤ ਵੱਡਾ ਪਾਈਪ ਬਾਅਦ ਚ ਐਡ ਕੀਤਾ, ਉਹਦੇ ਨਾਲ ਜੇ ਹੋ ਜਾਏ ਤੇ ਉਹਦੀ ਕਪੈਸਿਟੀ ਇਹ 3 ਮਿਲੀਅਨ ਬੈਰਲ ਵੀ ਕਰ ਸਕਦੇ ਆ।
ਵੱਧ ਸਕਦੀ।
ਉਸ ਤੋਂ ਬਾਅਦ ਫਿਰ ਇਹਨਾਂ ਨੂੰ ਇੰਨੀ ਲੋੜ ਨਹੀਂ, ਇੱਕ ਲੋੜ ਪਏਗੀ ਕਿ ਇਹਨਾਂ ਨੂੰ ਇੱਥੋਂ ਈਸਟ ਵੱਲ ਨੂੰ ਵੀ ਲਾਈਨ ਬਣਾਉਣੀ ਪਏਗੀ।
ਉਹਦੇ ਨਾਲ ਮਤਲਬ ਬਹੁਤ ਸਾਰੇ ਕੰਮ ਸੌਰ ਸਕਦੇ ਸੀ। ਜਿਹੜਾ ਤੇਲ ਈਵਨ ਈਸਟ ਵਾਲੀ ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਕੁਬੈਕ ਵਾਲੇ ਨਹੀਂ ਲੰਘਣ ਦਿੰਦੇ ਸੀ, ਉਧਰ ਨੂੰ ਰੋਕਣ ਲੱਗੀਆਂ ਸੀਗੀਆਂ। ਹੁਣ ਤਾਂ ਮੇਰੇ ਖਿਆਲ ਡੱਗ ਫੋਰਡ ਉਹਨਾਂ ਵੀ ਕਿਹਾ ਵੀ ਉਧਰ ਦੀ ਕੀਤਾ ਜਾਵੇ ਕੰਮ ਕਾਰ, ਜਿਹੜਾ ਨਾਰਦਰਨ ਓਨਟਾਰੀਓ ਵਿੱਚ ਦੀ ਲੈ ਕੇ ਜਾਣੀ ਆ ਪਾਈਪਲਾਈਨ।
ਸਭ ਕੁਝ ਹੋ ਸਕਦਾ ਜੇ ਬੰਦਾ ਮਨ ਬਣਾ ਲਵੇ।
ਉਹ ਜਿਹੜਾ ਇੱਧਰੋਂ ਲਾਈਨ ਜਾਂਦੀ ਵੀ ਆ, ਇਹਦੀਆਂ ਲਾਈਨ ਇੱਕ ਜਾਂ ਦੋ ਨਹੀਂ ਗੀਆਂ, ਸੱਤ ਅੱਠ ਲਾਈਨਾਂ ਜਾਂਦੀਆਂ ਅਮਰੀਕਾ ਵੱਲ ਨੂੰ। ਉਹਨਾਂ ਚੋਂ ਜਿਹੜੀ ਇੱਕ ਲਾਈਨ ਆ, ਉਹ ਜਿਹੜੀ ਉਹ ਕਿਬੈਕ ਦੇ ਵੱਲ ਨੂੰ ਜਾਂਦੀ ਆ ਸਾਰਨੀਆਂ ਵਿੱਚ ਦੀ ਹੋ ਕੇ, ਉਹਦੇ ਵਿੱਚ ਦੀ ਉਹ ਈਸਟ ਵੱਲ ਨੂੰ ਉਹ ਪ੍ਰੋਵਾਈਡ ਕਰਦੇ ਆ ਆਇਲ। ਅੱਛਾ, ਇਸੇ ਕਰਕੇ ਕਈ ਵਾਰੀ ਉਹਨਾਂ ਨੂੰ ਜੇ ਉਧਰ ਘਾਟ ਹੋ ਜਾਂਦੀ ਹੈ ਤੇ ਦੂਜੇ ਦੇਸ਼ਾਂ ਤੋਂ ਵੀ ਉਧਰ ਦੀ ਸਮੁੰਦਰ ਵਿੱਚ ਦੀ ਮੰਗਾਉਣਾ ਪੈਂਦਾ, ਕਿਉਂਕਿ ਸਾਡੀ ਸਿੱਧੀ ਲਾਈਨ ਹੈ ਨਹੀਂ। ਜੇ ਉਧਰੋਂ ਬੰਦ ਕਰ ਦਿੰਦੇ ਪਿੱਛੋਂ ਅਮਰੀਕਾ ਵਾਲੇ ਉਸ ਪਾਈਪਲਾਈਨ ਨੂੰ, ਤੇ ਸਾਡਾ ਉਹ ਆਇਲ ਇੱਧਰ ਆਉਣਾ ਰੁਕ ਜਾਂਦਾ। ਹਾਂਜੀ, ਉਹ ਹੁਣ ਰਿਫਾਈਨ ਹੁੰਦਾ ਮੌਂਟਰੀਅਲ, ਤੇ ਉਹ ਅਸੀਂ ਰਿਫਾਈਨ ਜਾਂ ਤਾਂ ਇੱਥੋਂ ਕਰਕੇ ਭੇਜੀਏ ਟਰੱਕਾਂ ਰਾਹੀਂ, ਉਹ ਵੀ ਮਹਿੰਗਾ ਪੈ ਜਾਣਾ। ਇਹਨਾਂ ਲਈ ਬੈਸਟ ਹੈਗਾ TMX ਦੇ ਨਾਲ ਪਾਈਪ ਹੋਰ ਐਡ ਕਰਨ ਤੇ ਈਸਟ ਵੱਲ ਨੂੰ ਇੱਥੋਂ ਸਿੱਧੀ ਲਾਈਨ ਕੱਢਣ। ਉਹ ਤੋਂ ਬਿਨਾਂ ਇਹਦਾ ਗੁਜ਼ਾਰਾ ਨਹੀਂ ਹੋਣਾ ਇਨ ਦੀ ਲੌਂਗ ਰਨ। ਇਹ ਲੋਕ ਬੜੇ ਚਿਰਾਂ ਦੇ ਕਹਿ ਰਹੇ ਆ, ਪਰ ਇਹਨਾਂ ਨੇ ਡਿਪੈਂਡ ਕੀਤਾ ਟੋਟਲੀ ਅਮਰੀਕਾ ਤੇ।
ਅੱਛਾ, ਹੁਣ ਜਿਵੇਂ ਜੀ ਆਪਣੇ Canada ਦਾ ਟ੍ਰੇਡ ਚੀਨ ਨਾਲ ਵੀ ਹੈਗਾ ਜੇ Canada ਜ਼ਿਆਦਾ ਟ੍ਰੇਡਿੰਗ ਉਹਨਾਂ ਦੇ ਨਾਲ ਕਰਦਾ, ਉਹਦੇ ਕੀ ਪਿਟਫਾਲ ਹੋ ਸਕਦੇ ਆ?
ਉਹਦੇ ਪਿਟਫਾਲ ਕਈ ਹੋ ਸਕਦੇ ਆ। ਸਭ ਤੋਂ ਪਹਿਲਾਂ ਸਿਆਸੀ ਤੌਰ ਦੇ ਉੱਪਰ ਇਹ ਹੋਣਾ ਕਿ Trump ਸਾਹਿਬ ਨੇ ਕਹਿਣਾ ਕਿ ਵੀ ਮੈਂ ਉਹਨਾਂ ਦੇ ਉੱਪਰ ਰੁਕਾਵਟਾਂ ਲਾ ਰਿਹਾ, ਉਹ ਮੇਰੇ ਦੁਸ਼ਮਣ ਹੈ, ਤੇ ਤੁਸੀਂ ਉਹਨਾਂ ਨਾਲ ਭਾਈਵਾਲੀ ਪਾ ਕੇ, ਉਹਨਾਂ ਨੂੰ ਜ਼ਿਆਦਾ ਵਪਾਰ ਕਰਕੇ ਤੁਸੀਂ ਸਾਡੀ ਪੋਜੀਸ਼ਨ ਨੂੰ, ਸਾਡੀ ਸੇਫਟੀ ਸਿਕਿਉਰਿਟੀ ਨੂੰ ਖਤਰਾ ਪੈਦਾ ਕਰ ਰਹੇ ਹੋ। ਇਹ ਕਹਿਣ ਦੀਆਂ ਗੱਲਾਂ ਬਾਤਾਂ ਹੈ, ਭਾਵੇਂ ਹੈ ਕੁਝ ਨਹੀਂ। ਹੁਣ ਚੀਨ ਨੇ ਕਿਹਾ ਵੀ ਟੋਟਲ ਜਿੰਨਾ ਅਸੀਂ ਐਕਸਪੋਰਟ ਕਰਦੇ ਹਾਂ ਦੁਨੀਆ ਭਰ ਦੇ ਵਿੱਚ, ਸਿਰਫ 15% ਹੀ ਅਮਰੀਕਾ ਨੂੰ ਜਾਂਦਾ, ਲਾ ਲਓ ਡਿਊਟੀ। ਤੇ ਉਹ ਜਿਹੜੀ ਗੱਲਬਾਤ ਆਉਂਦੀ ਹੈ ਉਹਦੇ ਨਾਲ ਉਹ ਹੀ ਕਹਿੰਦੇ ਆ ਕਿ ਉਸ ਡਿਊਟੀ ਲਾਉਣ ਦੇ ਨਾਲ ਤੁਹਾਡਾ ਜਿਹੜਾ ਕੁਆਲਿਟੀ ਆਫ ਲਾਈਫ ਹੈ, ਲਿਵਿੰਗ ਸਟੈਂਡਰਡ ਹੈ, ਉਹ ਤੇ ਜ਼ਿਆਦਾ ਅਸਰ ਪੈਣਾ ਬਨਿਸਬਤ ਕਿ ਸਾਡੇ ਉੱਪਰ।
ਅਸੀਂ ਆਪਣੀ ਉਹ 15% ਦੀ ਜਿਹੜੀ ਐਕਸਪੋਰਟ ਨਹੀਂ ਕਰਾਂਗੇ, ਉਹ ਅਸੀਂ ਇੰਟਰਨਲ ਕੰਜ਼ੰਪਸ਼ਨ ਉਹਦੀ ਵਧਾ ਸਕਦੇ ਹਾਂ, ਕਰ ਸਕਦੇ ਹਾਂ, ਤੇ ਸਾਨੂੰ ਕੋਈ ਲੰਬਾ ਚੌੜਾ ਫਰਕ ਨਹੀਂ ਪੈਣ ਲੱਗਾ। ਇਹ ਹੁਣ ਦੀ ਅੱਜ ਇਹ ਸ਼ਾਇਦ ਕੱਲ ਦੀ ਰਿਪੋਰਟ ਹੈ ਕਿ ਚਾਈਨਾ ਦਾ 1 ਟ੍ਰਿਲੀਅਨ ਡਾਲਰ ਸਰਪਲਸ ਹੈ ਉਹਨਾਂ ਦਾ ਬਜਟ ਦੇ ਵਿੱਚ।
ਅੱਛਾ ਜੀ।
ਠੀਕ ਹੈ ਜੀ, ਤੇ ਉਹ ਕੋਈ ਨਿੱਕੀ ਜਿਹੀ ਗੱਲ ਨਹੀਂ। ਅਮਰੀਕਾ ਇਸ ਵੇਲੇ ਤਕਰੀਬਨ 40 ਟ੍ਰਿਲੀਅਨ ਡਾਲਰ ਕਰਜ਼ਾ ਚੁੱਕਿਆ ਹੋਇਆ ਇਹਨਾਂ ਨੇ, 35 ਕਿ 40 ਦੇ ਵਿੱਚ ਵਿੱਚ ਹੈਗਾ। ਤੇ ਉਧਰ ਚੀਨ ਜਿਹਨੂੰ ਤੁਸੀਂ ਦੁਸ਼ਮਣ ਬਣਾ ਕੇ ਬੈਠੇ ਹੋ, ਦੁਸ਼ਮਣ ਬਣਦਾ ਤੁਹਾਡਾ, ਹੁਣ ਉਹਨਾਂ ਦਾ ਹਰ ਸਾਲ ਸਰਪਲਸ ਆਉਂਦਾ। ਤੇ ਫਰਕ ਕਿਹਨੂੰ ਜ਼ਿਆਦਾ ਪੈਣਾ, ਜਿਹੜਾ ਘਾਟੇ ਤੇ ਚੱਲ ਰਿਹਾ ਜਾਂ ਜਿਹਨੂੰ ਪ੍ਰੋਫਿਟ ਹਰ ਹਰ ਸਾਲ ਆਈ ਜਾਂਦਾ, ਮੁਨਾਫਾ ਆਉਂਦਾ? ਤੇ ਇਹ ਜਿਹੜੀ ਗੱਲਾਂ ਬਾਤਾਂ ਹੈ, ਇਹ Trump ਸਾਹਿਬ ਇਹ ਜਿਵੇਂ ਕਿ ਨਜ਼ਰ ਆਉਂਦਾ ਹੈ ਕਿ ਉਹ ਜਿਹੜੇ ਉਹਨਾਂ ਦੇ 5 7 10 ਜਿਹੜੇ ਸਰਮਾਏਦਾਰ ਲੋਕੀ ਹੈ, ਜਿਨ੍ਹਾਂ ਨੂੰ ਅੰਗਰੇਜ਼ੀ ਕਹਿੰਦੇ ਵੀ ਉਹ ਓਲੀਗਾਰਕਸ, ਉਹ ਐਡੇ ਸਰਮਾਏਦਾਰ ਹੈ, ਇੰਨਾ ਪੈਸਾ ਉਹਨਾਂ ਕੋਲ ਕਿ ਉਹ ਸਰਕਾਰਾਂ ਨੂੰ ਵੀ ਆਪਣੇ ਇਸ਼ਾਰਿਆਂ ਤੇ ਚਲਾਉਂਦੇ ਆ। ਜਿਵੇਂ ਕਿਸੇ ਵੇਲੇ ਅਮਰੀਕਾ ਕਿਹਾ ਕਰਦਾ ਸੀ ਵੀ ਰਸ਼ੀਆ ਦੇ ਵਿੱਚ ਪੁਟਿਨ ਹੋਰਾਂ ਦੇ ਨਾਲ ਜਿਹੜੇ ਰਸ਼ੀਅਨ ਓਲੀਗਾਰਕਸ ਹੈ, ਉਹ ਸਰਕਾਰ ਚਲਾਉਂਦੇ ਆ, ਉਹ ਦੇਸ਼ ਚਲਾਉਂਦੇ ਆ। ਤੇ ਉਸੇ ਤਰ੍ਹਾਂ ਉਹਨਾਂ ਦਾ ਸ਼ਾਇਦ ਉਹਨਾਂ ਤੋਂ ਸਿੱਖ ਕੇ Trump ਸਾਹਿਬ ਨੇ ਕਿਹਾ ਕਿ ਜੇ ਰਸ਼ੀਆ, ਪੁਟਿਨ ਸਾਹਿਬ ਰਸ਼ੀਆ ਚਲਾ ਸਕਦੇ ਆ, ਤੇ ਮੈਂ ਵੀ ਇੱਥੇ ਉਸੇ ਤਰੀਕੇ ਦੇ ਨਾਲ ਇਹਨਾਂ ਦੇ ਸਹਾਰੇ ਦੇ ਉੱਪਰ ਮੈਂ ਸੱਤਾ ਦੇ ਵਿੱਚ ਬਹਿ ਕੇ ਮੈਂ ਪ੍ਰਧਾਨਗੀ ਕਰ ਸਕਦਾ।
ਅਮਰੀਕਾ। ਤੁਸੀਂ ਹੁਣ ਇਹ ਰਸ਼ੀਆ ਦੀ ਗੱਲ ਕੀਤੀ ਜੀ, ਉਹਦੇ ਬਾਰੇ ਵੀ ਇਹਨਾਂ ਨੇ ਕਿਹਾ ਸੀਗਾ ਵੀ ਮੈਂ 24 ਘੰਟਿਆਂ 'ਚ ਲੜਾਈ ਜਿਹੜੀ ਆ ਬੰਦ ਕਰਾ ਦੇਣੀ ਆ ਰਸ਼ੀਆ ਦੀ ਤੇ ਯੂਕਰੇਨ ਵਾਲੀ।
ਹੂੰ ਹੂੰ
ਜੀ ਜੀ ਜੀ
ਹੁਣ ਤਾਂ ਹਫਤਾ ਹੋ ਗਿਆ ਜੀ।
ਨਹੀਂ, ਉਹ 24 ਘੰਟੇ ਕਦੋਂ ਸ਼ੁਰੂ ਹੋਣੇ ਹੈ? ਗੱਲ ਤੇ ਇਹ ਆਉਂਦੀ ਹੈ ਨਾ।
ਉਹ ਤਾਂ ਸਹੁੰ ਚੁੱਕਣ ਤੋਂ ਬਾਅਦ ਦੀ ਗੱਲ
ਸੌ ਚੁੱਕਣ ਦੇ ਹੋਣੇ ਚਾਹੀਦੇ ਆ ਨਾ।
ਇਹ ਤੇ
ਵੈਸੇ ਇੱਕ ਗੱਲ ਹੋਰ ਵੀ ਨਾ ਭੁੱਲੋ, ਜਿਹੜੀ ਆਪਾਂ ਗੱਲ ਕਰਦੇ ਨਾ ਵੀ ਜੇ Canada ਜ਼ਿਆਦਾ ਚਾਈਨਾ ਦੇ ਨਾਲ ਵਪਾਰ ਵਧਾ ਲੈ, ਟ੍ਰੇਡ ਵਧਾ ਲੈ, ਉਹਨਾਂ ਦੀ ਐਕਚੁਅਲੀ ਆਲਰੇਡੀ ਗੱਲ ਹੋ ਰਹੀ ਆ, ਸਕਸੈਸਫੁਲੀ ਹੋ ਰਹੀ ਆ ਮੈਕਸੀਕੋ ਦੇ ਨਾਲ ਚਾਈਨਾ ਦੀ।
ਹਾਂਜੀ, ਟ੍ਰੇਡ ਕਰਦਾ। ਅੱਛਾ।
ਉਹ ਇਹਨਾਂ ਦੇ ਮੁੱਢ ਉੱਥੇ ਆ ਬੈਠੇ ਤੇ ਇਹਨਾਂ ਨੂੰ ਨੁਕਸਾਨ ਅਮਰੀਕਾ ਵਾਲਿਆਂ ਨੂੰ ਬਹੁਤ ਹੋਣਾ ਜੇ ਚਾਈਨਾ ਵਾਲੇ ਉੱਥੇ ਆਪਣੇ ਅੱਡੇ ਪੂਰੇ ਜਮਾ ਗਏ। ਤੇ ਉਹਨਾਂ ਦੀ ਗੱਲਬਾਤ ਇਸ ਵੇਲੇ ਚੱਲ ਰਹੀ ਹੈ ਤੇ ਉਹ ਬੜੀ ਕਹਿੰਦੇ ਪੋਜ਼ਿਟਿਵ ਹੋ ਰਹੀ ਹੈ ਗੱਲਬਾਤ।
ਨਹੀਂ ਨਹੀਂ, ਉਹ ਗੱਲ ਇੱਦਾਂ ਨਾ ਵੀ ਜੇ ਦੇਖੋ ਹੁਣ ਅਮਰੀਕਾ ਵਾਲੇ ਮੈਕਸੀਕੋ ਨੂੰ ਵੀ ਦੁਸ਼ਮਣ, Canada ਨਾਲ ਵੀ ਉਦਾਂ ਦਾ ਬਿਹੇਵੀਅਰ, ਤੇ ਫਿਰ ਉਹਨਾਂ ਨੇ ਕੁਛ ਨਾ ਕੁਛ ਤਾਂ ਉਪਰਾਲਾ ਕਰਨਾ ਹੀ ਹੈ ਜੀ ਆਪਣੇ ਲੋਕਾਂ ਲਈ।
ਹੂੰ ਹੂੰ ਯਾ ਬਿਲਕੁਲ, ਥੱਲੇ ਪੈਨਮਾ ਨਾਲ ਵੀ ਦੁਸ਼ਮਣੀ, ਉੱਪਰ ਗ੍ਰੀਨਲੈਂਡ ਨਾਲ ਵੀ ਦੁਸ਼ਮਣੀ, ਉਹ ਸਿੱਧੀ ਯੂਰਪ ਨਾਲ ਦੁਸ਼ਮਣੀ ਹੈ। ਇੱਕ ਪਾਸੇ ਤੁਸੀਂ ਨੇਟੋ ਦੇ ਮੈਂਬਰ ਹੋ, ਕੀ ਕਰ ਰਹੇ ਹੋ? ਕਿਹੜੇ ਕਾਨੂੰਨ ਦੇ ਵਿੱਚ ਆਉਂਦਾ ਇਹ?
ਤੇ ਇਸ ਲਈ ਔਜਲਾ ਸਾਹਿਬ, ਉਹਨਾਂ ਦੀ ਜਿਹੜੀ Trump ਸਾਹਿਬ ਦੀ ਪਾਲਿਸੀ ਹੈ ਨਾ, ਕਾਨੂੰਨ ਵਾਲੇ ਪਾਸੇ ਧਿਆਨ ਹੀ ਨਾ ਦਿਓ, ਉਹ ਹੈ ਖਾਮ ਬਿਲਕੁਲ ਬਿਲਕੁਲ ਬਿਲਕੁਲ।
ਲੋਕਾਂ ਨੂੰ ਹੋਰੀ ਪਾਸੇ ਉਲਝਾਈ ਰੱਖੋ।
ਚਲੋ ਜੀ, ਇਹ ਤਾਂ ਹੋ ਗਈ ਗੱਲਬਾਤ ਜਿਹੜੀ ਆ ਉੱਥੋਂ ਦੀ Trump ਹੋਰਾਂ ਦੀ।
ਜੀ।
ਹੁਣ ਆਪਾਂ ਆਪਣੇ ਦੇਸ਼ ਦੀ ਕਰ ਲਈਏ, ਆਪਣੇ ਕੋਲ ਸਮਾਂ ਥੋੜਾ ਜਿਹਾ ਹੀ ਸੀਮਤ ਆ। ਜਿਹੜੀ ਲਿਬਰਲ ਪਾਰਟੀ ਦੀ ਲੀਡਰਸ਼ਿਪ ਰੇਸ ਚੱਲ ਰਹੀ ਆ, ਉਹਦੇ ਬਾਰੇ ਦੱਸੋ ਜੀ।
ਜੀ, ਉਹ ਇਸ ਤਰ੍ਹਾਂ ਜੀ ਕਿ ਯਾਨੀ ਕਿ ਸ਼ਾਇਦ ਕੱਲ ਕੇ ਪਰਸੋਂ ਉਹਦੀ ਯਾਨੀ ਕਿ ਅੱਜ ਹੀ ਸ਼ਾਇਦ ਉਹਨਾਂ ਦੀ ਕਲੋਜ਼ ਹੋਈ ਹੈ ਕਿ ਵੀ ਕਿਹੜੇ ਕਿਹੜੇ ਉਮੀਦਵਾਰ ਬਣ ਸਕਦੇ ਆ। ਤੇ ਉਹਦੇ ਵਿੱਚ ਸੁਣਨ ਚ ਆਉਂਦਾ ਜੀ ਕਿ ਸੱਤ ਸੀਗੇ, ਸੱਤਾਂ ਦੇ ਵਿੱਚੋਂ ਇੱਕ ਨੂੰ ਉਹਨਾਂ ਨੇ ਮਨਾ ਕਰ ਦਿੱਤਾ, ਕੀ ਨਾਮ ਉਹਦਾ, ਪਾਰਟੀ ਨੇ, ਚੰਦਰ ਆਰਿਆ ਹੋਰਾਂ ਨੂੰ, ਵੀ ਤੁਸੀਂ ਡਿਸਕੁਆਲੀਫਾਈ ਅਸੀਂ ਕਰਦੇ ਹਾਂ, ਤੁਸੀਂ ਲੀਡਰਸ਼ਿਪ ਦੇ ਕੰਟੈਸਟ ਵਿੱਚ ਹਿੱਸਾ ਨਹੀਂ ਲੈ ਸਕਦੇ।
ਪਾਰਟੀ ਨੇ, ਚੰਦਰ ਆਰੀਆ,
ਤੇ ਭਾਵੇਂ ਬਾਕੀ ਰਹਿ ਗਏ 6 ਨਾਵਾਂ, ਜ਼ਿਆਦਾ ਪ੍ਰਮੁੱਖ ਤੌਰ ਤੇ ਉਹ ਦੋ ਤਿੰਨ ਨਾਂ ਆਉਂਦੇ ਆ। ਇੱਕ ਹੈਗਾ ਮਾਰਕ ਕਾਰਨੀ ਹੋਰੀ, ਜਿਹੜੇ ਕਿ ਗਵਰਨਰ ਬੈਂਕ ਆਫ Canada ਦੇ ਗਵਰਨਰ ਸੀਗੇ, ਬੈਂਕ ਆਫ ਇੰਗਲੈਂਡ ਦੇ ਗਵਰਨਰ ਸੀਗੇ।
bank
ਦੂਜੇ ਆ ਜਾਂਦੇ ਕ੍ਰਿਸਟੀਆ ਫਰੀਲੈਂਡ, ਜਿਹੜੇ ਪਹਿਲੇ
finance minister,
deputy prime minister ਵੀ ਸੀਗੇ।
ਉਪ ਪ੍ਰਧਾਨ ਮੰਤਰੀ ਵੀ ਸੀਗੇ ਤੇ ਫਾਈਨੈਂਸ ਮਿਨਿਸਟਰ ਵੀ ਸੀਗੇ, ਤੇ ਜਿਨ੍ਹਾਂ ਦੇ ਉਹ ਕੈਬਨਿਟ ਛੱਡਣ ਦੇ ਨਾਲ ਇਹ ਸਾਰਾ ਦਾ ਸਾਰਾ ਕੰਮ ਸ਼ੁਰੂ ਹੋਇਆ ਕਿ ਵੀ ਇਹ ਲੀਡਰਸ਼ਿਪ ਦੀ ਲੋੜ ਪੈਦਾ ਹੋ ਗਈ। ਇੱਕ ਹੈਗੀ ਹੈ ਉਹ ਕੇਰਨ ਗੋਲਡ, ਜਿਹੜੇ ਕਿ ਉਹਨਾਂ ਦੇ ਲਿਬਰਲ ਦੇ ਹਾਊਸ ਲੀਡਰ ਹੈ, ਤੇ ਇੱਕ ਰੂਬੀ ਢੱਲਾ ਹੋਰੀ ਆਪਣੇ ਹਿੰਦੁਸਤਾਨੀ ਮੂਲ ਦੇ ਜਿਹੜੇ ਹੈ, ਉਹਨਾਂ ਨੇ ਵੀ ਆਪਣੇ ਮੈਦਾਨ ਦੇ ਵਿੱਚ ਆਪਣਾ ਨਾਂ ਪਾਤਾ, ਤੇ ਦੋ ਹੋਰ ਹੈਗੇ ਆ।
ਨਾਮ ਪਾਤਾ,
ਤੇ ਪਰ ਮੁੱਖ ਤੌਰ ਦੇ ਉੱਪਰ ਦੋਵਾਂ ਨੂੰ ਗਿਣਿਆ ਜਾਂਦਾ ਜੀ ਕਿ ਲੀਡਿੰਗ ਕੈਂਡੀਡੇਟਸ, ਤੇ ਕ੍ਰਿਸਟੀਆ ਫਰੀਲੈਂਡ ਤੇ ਮਾਰਕ ਕਾਰਨੀ ਹੋਰੀ।
ਮੇਨ ਕੰਟੈਂਡਰ ਜੀ।
ਤੇ ਹੁਣ ਦੋਹਾਂ ਦੇ ਯਾਨੀ ਕਿ ਪੋਜ਼ਿਟਿਵ ਪੁਆਇੰਟਸ ਵੀ ਹੈਗੇ ਤੇ ਨੈਗੇਟਿਵ ਪੁਆਇੰਟਸ ਵੀ ਹੈਗੇ। ਹੁਣ ਕ੍ਰਿਸਟੀਆ ਫਰੀਲੈਂਡ ਹੋਰੀ ਕਿਉਂਕਿ ਡਿਪਟੀ ਪ੍ਰਾਈਮ ਮਿਨਿਸਟਰ ਰਹਿ ਚੁੱਕੇ ਹੈ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਹੈ, ਉਹਨਾਂ ਨੇ ਪਿਛਲੀ ਵਾਰੀ ਜਿਹੜਾ ਅਮਰੀਕਾ ਦੇ ਨਾਲ, ਟਰੰਪ ਹੋਰਾਂ ਦੇ ਨਾਲ ਜਿਹੜਾ ਸਮਝੌਤਾ ਕੀਤਾ ਸੀਗਾ ਟ੍ਰੇਡ ਦਾ, ਉਹਦੇ ਵਿੱਚ ਉਹਨਾਂ ਨੇ ਬਹੁਤ ਅਹਿਮ ਰੋਲ ਪਲੇ ਕੀਤਾ ਸੀਗਾ ਤੇ ਉਸ ਪੱਖ ਤੋਂ ਉਹ ਮਾਹਰ ਹੈ।
ਸਮਝੌਤਾ ਕੀਤਾ ਹੈ ਜੀ।
ਹੁਣ ਕਾਰਨੀ ਹੋਰਾਂ ਦੀ ਗੱਲਬਾਤ ਹੈ ਕਿ ਸਰਕਾਰ ਦੇ ਵਿੱਚ ਹੈ ਨਹੀਂ, ਐਮਪੀ ਵੀ ਹੈ ਨਹੀਂ ਹੈ, ਠੀਕ ਹੈ, ਤੇ ਸੋ ਉਹਨਾਂ ਦਾ ਸਰਕਾਰ ਦੇ ਅੰਦਰੋਂ ਤਜਰਬਾ ਨਹੀਂ, ਭਾਵੇਂ ਬੈਂਕ ਆਫ Canada ਦੇ ਗਵਰਨਰ ਰਹਿ ਚੁੱਕੇ, ਬੈਂਕ ਆਫ ਇੰਗਲੈਂਡ ਦੇ ਗਵਰਨਰ ਰਹਿ ਚੁੱਕੇ, ਆਰਥਿਕ ਪੱਖ ਤੋਂ ਉਹ ਬੜੇ ਪਰਪੱਕ ਹੈ ਤੇ ਮਾਹਰ ਹੈ।
ਜੀ।
ਹੁਣ ਇਸ ਵੇਲੇ ਹੁਣ ਲੋੜ ਕਿਹੜੀ ਕਿਹੜੀ ਚੀਜ਼ ਦੀ ਲੋੜ ਪੈਂਦੀ ਹੈ? ਕਿਹਾ ਜਾਂਦਾ ਹੈ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਬਣਦੀ ਹੈ, ਜਿਹੜੀ ਅਸੀਂ ਗੱਲ ਕਰਕੇ ਹਟੇ ਹਾਂ ਵੀ ਅਮਰੀਕਾ ਵਾਲੇ ਟਰੰਪ ਸਾਹਿਬ ਜਿਹੜੇ ਹੋਰ ਰੁਕਾਵਟਾਂ, ਬੜੀਆਂ ਬੜੀਆਂ ਅੜਚਨਾਂ, ਰੋਜ਼ ਦੇ ਨਵੇਂ ਗੱਲਾਂ ਬਾਤਾਂ ਛੇੜ ਰਹੇ ਆ, ਡਿਸਟਰੈਕਸ਼ਨ ਕਹਿ ਲਵੋ ਤੇ ਭਾਵੇਂ ਲੜਾਈ ਝਗੜੇ ਵਾਲੀ ਗੱਲਾਂ ਬਾਤਾਂ ਛੇੜ ਰਹੇ ਆ, ਉਹਦੇ ਵਿੱਚ Canada ਦਾ ਕੀ ਸਟੈਂਡ ਹੋਣਾ ਚਾਹੀਦਾ ਤੇ ਕਿਹੜਾ ਬੰਦਾ ਡਟ ਕੇ ਉਹਨਾਂ ਦੇ ਨਾਲ ਨਜਿੱਠ ਸਕਦਾ ਹੈ ਉਹ ਜਿਹੜੀਆਂ ਅੜਚਨਾਂ ਪੈਦਾ ਹੁੰਦੀਆਂ।
ਉਹਦਾ ਜਵਾਬ ਦੇ ਜੀ।
ਤੇ ਉਹਦੇ ਵਿੱਚੋਂ ਬਹੁਤ ਸਾਰੇ ਸਿਆਣੇ ਲੋਕ ਇਹੀ ਕਹਿੰਦੇ ਆ ਵੀ ਮਾਰਕ ਕਾਰਨੀ ਹੋਰਾਂ ਨੂੰ ਤਜਰਬਾ ਹੈ, ਸਿਰਫ ਇਹ ਨੈਸ਼ਨਲ ਲੈਵਲ ਤੇ Canada ਦੇ ਵਿੱਚ ਨਹੀਂ ਪਰ ਅੰਤਰਰਾਸ਼ਟਰੀ ਪੱਧਰ ਦੇ ਉੱਪਰ ਵੀ ਉਹਨਾਂ ਨੂੰ ਤਜਰਬਾ ਹੈ ਤੇ ਉਹ ਗੱਲਾਂ ਬਾਤਾਂ ਨੂੰ ਚੰਗੀ ਤਰ੍ਹਾਂ ਨਜਿੱਠ ਸਕਣਗੇ। ਤੇ ਜਿਹੜੀ ਗੱਲਬਾਤ ਆਉਂਦੀ ਹੈ ਜੀ,
ਅੱਛਾ, ਉਹਦੇ 'ਚ ਇੱਕ ਗੱਲ ਆ, ਮਾਰਕ ਕਾਰਨੀ ਹੋਰਾਂ ਦੇ ਦੇਖਦੇ ਆ ਜਦੋਂ ਕ੍ਰਿਸਟਾ ਫਰੀਲੈਂਡ ਹੋਰਾਂ ਨੇ ਜਿਹੜੀਆਂ ਪਹਿਲਾਂ ਪਾਲਿਸੀਜ਼ ਬਣਾਈਆਂ, ਉਹ ਅੱਜ ਉਹਨਾਂ ਪਾਲਿਸੀਜ਼ ਤੋਂ ਥੋੜ੍ਹਾ ਜਿਹਾ ਵਖਰੇਵਾਂ ਕਰ ਰਹੇ ਨੇ, ਖਾਸ ਕਰਕੇ ਜਿਹੜਾ ਉਹ ਕਾਰਬਨ ਟੈਕਸ ਵਾਲੀ ਗੱਲ ਹੈਗੀ ਆ।
ਉਹ ਕੋਈ ਦੇਖੋ, ਹੁਣ ਜੇ ਟਰੂਡੋ ਹੋਰਾਂ ਨੇ 10 ਸਾਲ ਦੇ ਬਾਅਦ ਜੇ ਸਭ ਤੋਂ ਜ਼ਿਆਦਾ ਇਤਰਾਜ਼ ਉਹਨਾਂ ਦੇ ਖਿਲਾਫ ਖੜਾ ਹੋਇਆ ਤੇ ਉਹ ਕਾਰਬਨ ਟੈਕਸ ਕਰਕੇ, ਠੀਕ ਹੈ ਜੀ। ਹੁਣ ਉਹ ਜੇ ਇਸ ਕਰਕੇ ਜੇ ਕ੍ਰਿਸਟੀਆ ਫਰੀਲੈਂਡ ਹੋਰਾਂ ਵਾਸਤੇ ਉੱਥੋਂ ਕਹਿ ਲਓ ਕਿ ਅਲੱਗ ਹੋਣਾ, ਵਖਰੇਵਾਂ ਪੈਦਾ ਕਰਨਾ, ਕਿ ਯਾਨੀ ਕਿ ਕਹਿਣਾ ਕਿ ਮੇਰੀ ਉਹਦੇ 'ਚ ਰੋਲ ਨਹੀਂ ਸੀ, ਔਖਾ ਹੈ ਬਨਿਸਬਤ ਕਿ ਕਾਰਨੀ ਹੋਰਾਂ ਵਾਸਤੇ। ਹੁਣ ਗੱਲਬਾਤ ਇਹ ਆਉਂਦੀ ਹੈ, ਕਾਰਬਨ ਟੈਕਸ ਕੀ ਇਹ ਰੈਵਨਿਊ ਨਿਕਲਦਾ ਹੈ ਕਿ ਜਿਹੜਾ ਕਿ ਰੈਵਨਿਊ ਉਹ ਟਰੂਡੋ ਹੋਰਾਂ ਨੇ ਕਿਹਾ ਹੋਇਆ ਸੀਗਾ ਕਿ ਸਿਰਫ ਉਸ ਐਨਰਜੀ ਸੈਕਟਰ ਦੇ ਵਿੱਚ ਹੀ ਵਰਤਿਆ ਜਾਏਗਾ ਤਾਂ ਕਿ ਅਸੀਂ ਆਲਟਰਨੇਟ ਫਿਊਲ ਜਿਹੜੇ ਹੈ, ਗ੍ਰੀਨ ਫਿਊਲਸ ਹੈ, ਫੋਸਲ ਫਿਊਲ ਦੀ ਜਗ੍ਹਾ, ਉਹਨਾਂ ਨੂੰ ਪ੍ਰਮੋਟ ਕਰਕੇ ਅਸੀਂ ਆਪਣੀ ਆਤਮ ਨਿਰਭਰਤਾ ਪੂਰੀ ਕਾਇਮ ਕਰ ਲਈਏ। ਹੁਣ ਜੇ ਉਹਨੂੰ ਟੈਕਸ ਨੂੰ ਕੱਟਣਾ ਹੈ ਤੇ ਯਾਨੀ ਕਿ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਜਿਸ ਤਰ੍ਹਾਂ ਹੁਣ ਅਮਰੀਕਾ ਨੇ, ਟਰੰਪ ਸਾਹਿਬ ਨੇ ਉਹ ਜਿਹੜੀ ਪੈਰਿਸ ਕਾਨਫਰੰਸ ਸੀਗੀ, ਉੱਥੋਂ ਆਪਣੇ ਅਮਰੀਕਾ ਨੂੰ ਕੱਢ ਲਿਆ, ਉਸੇ ਤਰੀਕੇ ਨਾਲ ਕੋਈ ਵੱਡੀ ਗੱਲ ਨਹੀਂ ਕਿ ਯਾਨੀ ਕਿ ਅਮਰੀਕਾ ਸਭ ਤੋਂ ਵੱਡਾ ਪੋਲਿਊਟਰ ਜਿਹੜਾ ਉਹ ਕਰ ਰਿਹਾ ਤੇ ਸਾਡਾ ਤੇ ਹਿੱਸਾ ਪੜਦਾ ਮਸਾਂ ਇੱਕ ਭੋਰਾ ਕੁ ਬਣਦਾ, ਜੇ ਅਸੀਂ ਵੀ ਨਿਕਲ ਆਵਾਂਗੇ ਕੋਈ ਫਰਕ ਨਹੀਂ ਪੈਣਾ।